ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਵਿੱਚ। ਹੁਣ ਜਾਣ ਦੀ ਤਿਆਰੀ ਹੈ ਜੀ ਰੋਪੜ ਨੂੰ। ਅੱਜ ਰੋਪੜ ਤੇ ਗਮਲੇ ਦੇਖ ਕੇ ਆਏ ਵੇ ਸੀਗੇ, ਗਮਲੇ ਚੱਕ ਕੇ ਲਿਆਉਣਾ ਘਰਾਂ ਵਾਸਤੇ ਥੋੜ੍ਹੇ ਜਿਹੇ। ਗੱਗੇ ਨੂੰ ਉਡੀਕ ਰਹੇ ਆ, ਦਸ ਵੱਜ ਚੁੱਕੇ ਆ, ਬਹੁਤ ਜ਼ਿਆਦਾ ਗਰਮੀ ਆ। ਮੈਂ ਕਿਹਾ ਵੀ ਚੱਲ ਗੱਗਾ ਆ ਜਾਵੇ, ਉਹ ਕਹਿੰਦਾ ਤਾਂ ਵੀ ਗੱਡੀ 'ਚ ਰੱਖ ਲਿਆਉਂਗੇ। ਮੈਂ ਕਿਹਾ ਆਹੋ ਚੱਲ ਵੀ ਗੱਡੀ 'ਚ ਜਿੰਨੇ ਕੁ ਆ ਗਏ ਉਨੇ ਕੁ ਗੱਡੀ 'ਚ ਰੱਖ ਲਿਆਉਂਗੇ, ਲੈ ਕੇ ਤਾਂ ਕਾਫੀ ਆਉਣੇ ਆ, ਜੇ ਘਟੇ ਨਹੀਂ ਕੱਲ੍ਹ ਨੂੰ ਗੇੜਾ ਲਾ ਲੂੰਗੇ, ਨਹੀਂ ਪਰਸੋਂ ਨੂੰ ਲਿਆਉਂਗੇ। ਕਰਤਾ ਉੱਥੇ ਤੇ ਟੈਂਪੂ ਲਈਏ, ਮੋਟਰਸਾਈਕਲ ਵਾਲੀਆਂ ਰੇਹੜੀਆਂ ਹੈਗੀਆਂ, ਉਹਦੇ 'ਚ ਆਉਣ ਦਾ ਥੋੜ੍ਹਾ ਜਿਹਾ ਔਖਾ ਐਂ ਵੀ ਕਿਤੇ ਫੁੱਟ ਨਾ ਜਾਵੇ। ਗਮਲੇ ਕਾਫੀ ਆ ਚਾਲੀ ਪੰਜਾਹ, ਔਰ ਪੰਜਾਹ ਕੁ ਛੋਟੇ ਆ ਵੀ ਬੜੇ ਵੀ ਆ ਦਸ ਪੰਦਰਾਂ, ਫੁੱਟਣੇ ਦਾ ਡਰ ਆ। ਲੈ ਤਾਂ ਨਹੀਂ ਉੱਥੇ ਤੇ ਗੱ- ਰੇਹੜੀ ਕਰ ਲਿਆਉਣੀ ਦੀ ਹੈ ਤਾਂ ਪੰਜ ਕੁ ਕਿਲੋਮੀਟਰ ਪਰੇ ਆ, ਗੱਡੀ 'ਚ ਰੱਖ ਲਿਆਵਾਂਗੇ, ਗੱਡੀ ਨੂੰ ਸ਼ੋਕਰ ਹੁੰਦੇ ਐ ਵੀ ਫੁੱਟੂਗੇ ਨਹੀਂ। ਮੈਂ ਕਿਹਾ ਉਹ ਗੱਗਾ ਕਹਿੰਦਾ ਵੀ ਚੱਲ ਬਿੱਲੀ ਆਉਣੀ ਰੋਪੜ ਤੇ, ਉਹ ਜਿੰਮ ਜਾਂਦਾ ਉੱਥੇ, ਮੈਂ ਕਿਹਾ ਚੱਲ ਉੱਥੇ ਤੇ ਰੱਖ ਲਿਆਉਂਦੇ ਆ। ਬਾਕੀ ਦੇਖਦੇ ਹੁਣ ਜਾ ਕੇ ਕਿੰਨੇ ਕੁ ਆਉਂਦੇ ਆ ਕਿੰਨੇ ਕੁ ਨਹੀਂ ਗੱਡੀ ਵਿੱਚ। ਜੇ ਤਾਂ ਸਾਰੇ ਹੀ ਆ ਗਏ ਤਾਂ ਠੀਕ ਆ, ਨਹੀਂ ਫਿਰ ਕੱਲ੍ਹ ਨੂੰ ਜਾਂ ਪਰਸੋਂ ਨੂੰ ਗੇੜਾ ਲਾਵਾਂਗੇ। ਚਲੋ ਠੀਕ ਆ ਜੀ, ਦਿਖਾਉਂਦੇ ਆ ਹੁਣ ਤੁਹਾਨੂੰ ਗਾਹਾਂ ਜਾ ਕੇ। ਗੱਗੇ ਨੂੰ ਉਡੀਕ ਰਹੇ ਆ ਹਲੇ, ਆਉਂਦਾ ਗੱਗਾ ਫਿਰ ਚੱਲਦੇ ਆ ਰੋਪੜ ਨੂੰ। ਜੀ ਤਰਨਵੀਰ ਨੂੰ
ਸਤਿ ਸ਼੍ਰੀ ਅਕਾਲ ਜੀ।
ਆਵਾਜ਼ ਬਹੁਤ ਘੱਟ ਨਿਕਲਦੀ, ਕਿਆ ਗੱਲ, ਰੋਟੀ ਨਹੀਂ ਖਾਂਦਾ?
ਮੇਰਾ ਗਲਾ ਦੁਖਦਾ।
ਹੂੰ ਕਿੰਨੇ ਕੁ ਲਿਆਉਣੇ ਗਮਲੇ ਇੱਥੇ ਰੱਖਣ ਦੀ ਸਲਾਹ ਹੈ ਜੀ ਬਾਹਰ?
ਦੇਖ ਲਓ ਚਾਲੀ ਕੁ ਲੈ ਕੇ ਆਉਣੇ, ਪੰਜਾਹ।
ਚਾਲੀ ਪੰਜਾਹ ਗਮਲੇ ਇੰਨਿਆਂ ਦਾ ਚਾਰ ਪਾਉਣਾ ਕਿਤੇ।
ਪੰਜਾਹ ਲੈ ਕੇ ਆਉਣੇ, ਪੰਜਾਹ ਲੈ ਕੇ ਆਉਣੇ, ਬਾਕੀ ਦਸ ਬੜੇ ਲੈ ਕੇ ਆਉਣੇ ਆ।
ਹਾਂ, ਘਾਹ ਤਾਂ ਨਹੀਂ ਜੰਮਣ ਲੱਗਿਆ ਹਲੇ?
ਬਾਹਰ ਰੱਖਣੇ ਲੈ ਕੇ ਆਉਣੇ ਥੋੜ੍ਹੇ।
ਹਲੇ ਨਹੀਂ ਤੁਰਿਆ, ਦੇਖਦੇ ਆ ਕਦ ਤੁਰਦਾ।
ਹਲੇ ਕੱਲ੍ਹ ਪਾਣੀ ਲਾਇਆ ਤਾਂ ਸ਼ਾਮ ਨੂੰ ਦੁਬਾਰਾ।
ਅੱਜ ਇੱਥੇ ਰਹਿੰਦਾ ਫਿਰ ਪਾਣੀ ਲਾਇਓ।
ਠੀਕ ਹੈ ਜੀ।
ਦੇਖਦੇ ਆ ਚੱਲ ਕਿੰਨੇ ਲਿਆਉਣੇ, ਚਾਲੀ ਪੰਜਾਹ ਹੈ?
ਚਾਲੀ ਪੰਜਾਹ ਲੈ ਕੇ ਆਉਣੇ, ਬਾਕੀ ਬੜੇ ਵੀ ਲੈ ਕੇ ਆਉਣੇ ਆ।
ਕਿੱਥੇ ਰੱਖਣੇ ਉਰੇ ਆ ਦੁਆਲੇ?
ਇੱਥੇ ਆਏ ਸਾਈਡਾਂ 'ਤੇ।
ਚੱਲ
ਤੇ ਹਲੇ ਰੋੜੇ ਵੀ ਲੈ ਕੇ ਆਉਣੇ, ਸਾਈਡਾਂ 'ਤੇ ਲਾਉਣੇ ਨੇ।
ਉਹ ਤਾਂ ਉਹਨੂੰ ਕਿਹਾ ਵਾ, ਦੇਖਦੇ ਕਦ ਲੈ ਕੇ ਆਉਂਦਾ ਉਹ। ਨਹੀਂ ਵੀ ਆਪਾਂ ਹੀ ਰੇਹੜੀ ਭਰਨੇ ਚੱਲਦੇ ਕੱਲ੍ਹ ਨੂੰ।
ਹੂੰ, ਟਰੈਕਟਰ ਲੈ ਚੱਲਦੇ।
ਹੋਰ ਕਿਆ, ਰੇਹੜੀ ਭਰ ਲਿਆਉਣੀ ਆਪਾਂ ਨੇ।
ਕੱਲੀ ਉਹਨਾਂ ਦੀ ਰੇ ਉਹ ਲੈ ਚੱਲਾਂਗੇ ਟਰਾਲੀ।
ਹੂੰ, ਜਿੰਨੇ ਮਰਜ਼ੀ ਲੱਦ ਲਿਆ।
ਧੁੱਪਾਂ ਵੀ ਬਹੁਤ ਆ।
ਧੁੱਪਾਂ ਗੱਗੇ ਨੇ ਬਾਰਾਂ ਵਜੇ ਤੇ ਤੁਹਾਨੂੰ ਪਤਾ ਹੀ ਆ ਫਿਰ ਜਿੰਮ ਲਵਰ ਦਾ, ਜਿੰਮ ਜੁਮ ਲਾ ਕੇ ਹੁਣ ਵਿਹਲਾ ਹੋਇਆ ਉਹ। ਚੱਲ ਚਲੀਏ ਫਿਰ।
ਲੋ ਜੀ, ਸਿਖਰ ਦੁਪਹਿਰਾ ਕਹਿੰਦੇ ਪੰਮੇ ਨੂੰ ਟਿਕ ਨਹੀਂ ਪਰ।
ਟੇਕ ਤਾਂ ਤੈਂ ਨਹੀਂ ਕਰੀ, ਬਾਰਾਂ ਵਜੇ ਤੇ।
ਮੈਂ ਆਪਣਾ ਕੰਮ ਵੀ ਕਰਨਾ ਤਾਂ ਫਿਰ।
ਫੇਰ ਤੈਨੂੰ ਡੀਕਦੇ ਡੀਕਦੇ ਸਾਨੂੰ ਬਾਰਾਂ ਵੱਜ ਗਏ। ਉਹ ਗਮਲਿਆਂ ਦਾ ਸੌਦਾ ਕਰਿਆ ਅੱਜ, ਅਜੇ ਅੱਧੇ ਕੱਲ੍ਹ ਨੂੰ ਗਏ ਫੇਰ।
ਬਣੇ ਨਹੀਂ ਹਲੇ ਸੌਦੇ।
ਉਹ ਰੰਗ ਰਹਿੰਦੇ ਕਰਨੇ ਨੂੰ ਯਾਰ, ਨਾ ਉਹ ਅਜੇ ਬਣਾਏ ਉਹਨੇ। ਇਹ ਕਹਿੰਦਾ ਵੀ ਕੱਲ੍ਹ ਨੂੰ ਲੈ ਜਿਓ, ਜਦ ਆਪਾਂ ਨੂੰ ਕਹਿੰਦੇ ਦੁਪਹਿਰੇ ਦੇ ਆ ਜਾਓ, ਦੁਪਹਿਰੇ ਦੇ ਕਿੱਥੇ ਜੀ ਕਰਨਾ ਆਉਣ ਨੂੰ।
हाँ, अभी पसंद करने बाकी।
ਉਹ ਰੰਗ ਕਰਦੇ ਕਹਿੰਦੇ ਨਾ ਸੌਦਾ ਤਾਂ ਮਾਰਿਆ ਬਈ ਆ, ਸੌਦਾ ਤਾਂ ਮਾਰਿਆ ਬਈ ਆ।
ਤੂੰ ਐ ਕਰ ਸੌਦਾ ਮਾ ਕੇ ਦੱਸ ਦੇ, ਮੈਂ ਆਪੇ ਚੱਕ ਲੈ ਲੈਣੇ। ਬਸ ਦਸ। ਹਾਂ,
ਹਾਂ, ਦਸ ਤੇ ਦੋ ਬਾਰਾਂ ਏ।
ਮੈਂ ਮੈਂ ਆਪੇ ਚੱਕ ਲੈਣੇ ਫਿਰ ਕਰ ਲੈਣੇ।
ਸੌਦਾ ਤਾਂ ਉਹਨਾਂ ਦਾ ਮਾਰਿਆ ਬਈ ਆ।
ਸੌਦਾ ਤੇ ਇਹਨਾਂ ਦਾ ਵੀ ਵੱਜਿਆ ਬਈ ਤਾਂ।
ਇਹ ਜੀ ਕਿਆ ਲਾਉਣਾ ਗਮਲੇ ਚ ਹੁੰਦਾ?
ਇਹਨਾਂ ਨੂੰ ਪੁੱਛ ਹੁਣ ਲਾਉਣੇ ਵਾਲਿਆਂ ਨੂੰ।
ਫੁੱਲ ਬੂਟੇ ਲਾਉਣਾ? ਉਹ ਦਰਖਤ ਲੈ ਕੇ ਆਇਆ, ਦਰਖਤ ਬੜੇ ਬੜੇ। ਇਹਨਾਂ ਗਮਲਿਆਂ ਮੈਂ ਕਿਆ ਹੋਣਾ?
ਬੜੇ ਬੜੇ ਤਾਂ ਲਾਤੇ ਮੋਟਰ ਪਰ।
ਉਹ ਗਮਲਿਆਂ ਮੈਂ ਕਿਆ ਹੋਣਾ?
ਟੌਰ ਨੂੰ ਆ, ਹੋਰ ਕਿਆ ਹੋਣਾ ਇਹ।
ਤਾਂ ਛੋਛੇ ਬਾਜੀ ਹੈ। ਬੜੇ ਦਰਖਤ ਲਾਓ, ਨਿੰਮ ਨੂੰ ਮਲਿਆ ਵੀ
ਆ ਤੇਰੇ
ਜਿਹੜਾ ਫਾਇਦਾ ਹੋਵੇ।
ਗਰਮੀ ਹੋਇਓ ਬਹੁਤ ਜ਼ਿਆਦਾ ਏ, ਗਰਮੀ ਦੇਤਾ ਸੀ ਅੱਜ।
ਖੜ ਨਹੀਂ ਹੁੰਦਾ ਹੈਗਾ ਬਾਈ, ਤਪਿਆ ਪਿਆ ਮੈਂ ਤਾਂ ਕਿਆ ਘਰ ਪੁੱਜਾ।
ਮੈਂ ਤਾਂ ਕੈਂਸਲ ਲੱਗਿਆ ਤਾਂ ਕਰਨ ਕਿ ਤੇਰਾ ਫੋਨ ਆ ਗਿਆ, ਮੈਂ ਕਿਹਾ ਚੱਲ
ਮੈਂ ਹੁਣ ਗੱਡੀ ਗੱਡੀ ਵੀ ਗੱਲ ਫੇਰ ਕੱਢਣੀ ਪੈਣੀ।
ਇਹਦਾ ਰੰਗ ਹੋਰ ਆ।
ਕਿੰਨੇ ਕਿੰਨੇ ਹੋ ਗਏ ਹੁਣ ਇਹ? ਇੱਕ ਦੋ ਤਿੰਨ, ਤਿੰਨ ਤੀਏ ਨੌ,
ਤਿੰਨ ਛੇ ਨੌ।
ਚਾਰ ਤੀਏ ਬਾਰਾਂ,
ਰੰਗ ਦੇਖ ਲਈ ਮੜਾ ਜਾ।
ਚਾਲੀ ਕਰਨੇ ਹੈ।
ਜਿੰਨੇ ਕ ਆ ਗਏ ਉਹਨੇ ਲੈ ਜਾਣੇ, ਕੱਲ ਲੈ ਜਾਣਗੇ।
ਭਰ ਲਾ, ਹੌਲੀ ਲੈ ਜੂਗੇ ਆਪਾਂ ਗੱਡੀ।
ਨਾ ਹੌਲੀ ਹੋ ਜਾਣਾ, ਨਹੀਂ ਤਾਂ ਸਾਰੇ ਖੜਾ ਦੇਣੇ।
ਹਾਂ, ਸਿੱਧੇ ਸਿੱਧੇ ਰੱਖ ਲੈ।
ਇਹਨਾਂ ਨੂੰ ਸਭ ਪਤਾ ਰੱਖਣ ਦਾ।
ਇਹ ਥੱਲੇ ਉਹ ਨਹੀਂ ਹੁੰਦੀ ਹੈਗੀ ਗਲੀਆਂ।
ਗਲੀਆਂ।
ये तुम्हारा कहाँ तक आता है? यहाँ तक आएगा ना?
ਹਾਂ ਹਾਂ, ਆ ਜਾਏਗੇ ਹੋਰ।
इसमें एक लेन लगा दूंगा।
ਹਾਂ ਹਾਂ ਹਾਂ, ਲਗਾ ਲਗਾ ਦੇ।
ਉਹ ਆਹ ਰੰਗ ਨਹੀਂ,
ਲੈ ਵੀ ਡਿਜ਼ਾਈਨ ਡਿਜ਼ੂਨ ਬਹੁਤ ਆ ਬਾਈ ਉਹਦੇ।
ਰੇਟ ਵੀ ਸਹੀ ਲਾਇਆ ਇਹਨੇ ਐਂ ਤਾਂ।
ਕਿਆ ਰੇਟ ਲਾਇਆ ਇਹਦਾ?
ਇਹਦੇ ਪੰਜਾਹ ਰੁਪਏ ਕਹਿੰਦਾ।
ਇੱਕ ਦੇ? ਠੀਕ ਹੈ,
ਠੀਕ ਹੈ ਜੀ, ਮਿਹਨਤ ਵੀ ਆਉਂਦੀ ਯਾਰ।
ਹਾਂ ਠੀਕ ਹੈ।
ਹਾਂ, ਸੀਮੈਂਟ ਵੀ ਲੱਗਣਾ, ਰੇਤਾ ਵੀ ਆ, ਰੰਗ ਵੀ ਆ, ਟਾਈਮ ਵੀ ਆ,
ਐ ਸੀਮੈਂਟ ਲੱਗ ਗਿਆ ਹੁਣ। ਸੀਮੈਂਟ, ਰੇਤਾ, ਰੰਗ, ਟਾਈਮ, ਮਿਹਨਤ, ਮਜ਼ਦੂਰੀ ਵਿੱਚ ਇਹਦੇ ਉਹ ਪੈਂਦੀ ਹੈ, ਕਿਆ ਹੁੰਦੇ ਉਹ ਲੋਹੇ ਦੇ ਤੱਤ ਤਾਰਾਂ ਹੀ ਆ।
ਸਭ ਕੁਛ ਆ। ਤਾਰ ਬੜੇ ਚ ਪੈਂਦੀ ਆ, ਇਹ ਚ ਨਹੀਂ ਪਾਉਂਦੇ।
ਐ ਤਾਰ ਨਹੀਂ ਪਾਉਂਦੇ। ਖੜਾ ਕਿੱਦਾਂ ਇਹ?
तो बंद हो जाएगा?
ਨਾ
नहीं बंद होगा।
ਦੇਖ ਲੈ ਲਾ ਕੇ
ਹੋਗਾ ਨਹੀਂ ਬੰਦ ਬਾਈ ਇਹ। ਰੱਬ ਮੈਂ ਆਪ ਦੇਖ ਲਾ ਦੇ।
ਪੂਰੇ ਕਰਦੇ ਨੇ।
ਹਾਂ, ਉਰੇ ਹੋ ਜਾਣਾ ਬੰਦ। ਇਹਨਾਂ ਦੇ ਉੱਪਰ ਰੱਖਦੇ ਹੋਰ, ਉੱਪਰ ਰੱਖਦੇ ਹੋਰ ਇਹਨਾਂ ਦਾ।
ਹੋਰ ਕਿ ਇੱਕ ਇੱਕ ਦੋ ਦੋ ਹੋਰ ਰੱਖ ਦੇ।
तीन गमले जाते हैं,
ਚੱਲ
वजन होता है ज्यादा।
ਚੱਲ ਕੋਈ ਨਹੀਂ, ਤਿੰਨ ਤੇ ਰੱਖ ਲਾ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਤੇ ਚੌਵੀ ਹੋ ਗਏ, ਯਾਨੀ ਕਿ ਮਤਲਬ ਅੱਧੇ ਪਏ ਹਲੇ। ਨਹੀਂ ਬਾਈ, ਅੱਗੇ ਅੱਗੇ, ਨਹੀਂ ਨਹੀਂ
ਇੱਥੇ ਅੱਗੇ।
ਨਹੀਂ ਜਾਏਗਾ ਯਾਰ। ਸੀਟ ਇੱਕ ਮਖੜਾ
दोनों खेल दो, आके बैठ जाना आप थोड़ी देर बस।
ਹੂੰ ਹੂੰ ਲੈ ਫੜ।
ये भी
ਉਹ ਇੱਕ ਸੀਟ ਮੈਂ ਬੈਠੂੰਗਾ ਉਹਦੇ ਤੇ।
ਇਧਰ ਲੈ ਮੂਰ ਨੂੰ।
ਇੱਧਰ ਨੂੰ ਲਿਆ, ਫੜ ਕੇ ਬਹਿ ਜਾਂਗੇ, ਫੜ ਕੇ ਬਹਿ ਜਾਂਗੇ।
इस पर नहीं।
रुकेगा फिर बंद नहीं होगा ना।
ਮੈਂ ਇੱਧਰ ਲਾਉਂਗਾ ਪੂਰਾ ਰੱਖ
ਹੈ
नहीं बंद होगा,
ਤੇਰਾ ਔਖਾ ਹੋ ਜਾਣਾ।
ਆੜਾ ਛੱਡੀ
ਨਹੀਂ ਲੱਗਣਾ ਹੈਗਾ ਪੰਮੇ ਯਾਰ, ਟੁੱਟ ਜਾਂ ਤੇਰਾ ਉਹ।
ਲੱਗੀ ਨਹੀਂ ਕਿ ਲੱਗ ਗਈ?
बंद हो गया।
ਬੰਦ ਹੋ ਗਈ
ਮੈਨੂੰ ਤਾਂ
ਨਾ, ਗੈਲ ਨਹੀਂ ਲੱਗੀ।
ਨਹੀਂ।
ਉਹ ਰੱਖ ਦੇ ਫਿਰ ਪੂਰੇ ਹੋ ਜੂਗੇ।
ਕਿੰਨਾ ਵੀ ਹੋਣਾ ਹੈ? ਇੱਕ ਦੋ ਤਿੰਨ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦੀ ਸਤਾਈ, ਬਾਕੀ ਮੂਹਰੇ ਆ ਜਾ।
ਤਿੰਨ ਤੇ ਛੇ ਤੇ ਨੌ ਹੋ ਗਏ, ਨੌ ਤੀਆ ਸਤਾਈ, ਸਤਾਈ ਹੋ ਗਏ।
ਇਧਰੋਂ ਕਾ ਮੜਦਾ ਗਿਆ ਟੋਕੀ ਆ ਉਹ ਪਿੱਛੇ ਕੋਲ ਲਾਉਂ।
ਹਾਂ ਤੇ
ਸਤਾਈ ਅਠਾਈ ਉਨੱਤੀ ਤੀਹ
ਪੰਜਾਹ ਤਾਂ ਨਹੀਂ ਆਉਣੇ ਬਾਪਾ ਜੀ।
ਚੱਲ ਜਿੰਨੇ ਆ ਗਏ
ਚਾਲੀ ਗਾਣਾ ਆ ਜਾਣ ਜਿੰਨੇ ਆ ਗਏ ਬਸ।
ਹੂੰ, ਚਾਲੀ ਕਿਲੋ।
ਕੋਈ ਚੱਕਰ ਨਹੀਂ, ਬਾਕੀ ਕੱਲ
ਤੇ ਤੂੰ ਆਪਣੇ ਤਿੰਨ ਚਾਰ ਦਿਨ ਆਇਆ ਯਾਰ। ਇੱਕ ਅੱਧੀ ਇੱਕ ਅੱਧੀ ਹੇਠਾਂ ਰੱਖ ਲੈਣਾ ਸੀ ਨਾ।
ਬਾਕੀ ਬਾਕੀ ਅਗਲੀ ਵਾਰੀ ਲੈ ਜਾਂਗੇ।
ਇਹ
ਲਓ ਜੀ, ਫਿੱਟ ਤੇ ਹੋ ਗਏ ਹੈ।
ਫਿੱਟ ਕਰਤੇ ਵਿੱਚ ਲੱਦਦੀ ਗੱਗੇ ਦੀ ਗੱਡੀ ਐਨ ਫੁੱਲ ਬਟਾ ਫੁੱਲ
ਗੱਡੀ ਬਾਈ ਤੋੜਨੀ ਉਹਨੇ, ਇੰਨਾ ਭਾਰ ਕਰਿਆ ਦੱਸ, ਇੰਨਾ ਭਾਰ।
ਹੈ। ਇੰਨਾ ਭਾਰ ਆ ਯਾਰ, ਪੰਜਾਹ ਆ ਕਿਹੜੇ ਜ਼ਿਆਦਾ। ਓ
ਦੋ ਕੁ ਰਹਿ ਗਏ ਕਿ ਬਾਕੀ ਰਹਿ ਗਏ ਅਗਲੀ ਵਾਰੀ।
ਬਹਿ ਜਾ ਤੂੰ ਵਿੱਚ, ਠੀਕ ਆ, ਆ ਜਾ ਆ ਜਾ ਬਈ। ਲਓ ਜੀ, ਗਮਲੇ ਲੈ ਕੇ ਪਹੁੰਚ ਗਏ, ਬੰਦਾ ਗਿਣ ਰਿਹਾ ਹੁਣ ਫੇਰ ਦੁਬਾਰਾ। ਹਾਂ
ਪੰਜਾਹ ਹੋ ਗਏ ਪੂਰੇ, ਪੂਰੇ ਪੰਜਾਹ ਹੋ ਗਏ।
ਕਰਤੇ ਗਮਲੇ ਗਮਲੇ ਹੁਣ
ਹਲੇ ਰਹਿੰਦੇ ਆ ਦਸ ਬੜੇ ਰਹਿੰਦੇ ਆ ਹੋਰ।
ਹਜੇ ਰਹਿੰਦੇ ਹਲੇ ਵੀ। ਹਾਂ
ਇਹਦੇ ਚੋਂ ਦਸ ਤਾਂ ਨਾਨੀ ਨੇ ਲੈ ਕੇ ਜਾਣੇ ਆ।
ਚਾਲੀ ਤਾਂ ਚੱਲ ਤੇਰੇ ਆ।
ਹਾਂ, ਚਾਲੀ ਮੇਰੇ ਆ ਤੇ ਦਸ ਨਾਨੀ ਨੇ, ਬਾਕੀ ਬਾਹਰ ਰੱਖਣੇ ਨੂੰ ਇਹ ਤੇ ਵੀ ਬੜੇ ਚਾਹੀਦੇ ਆ।
ਹੂੰ ਦਸ
ਉਹ ਹਲੇ ਬਾਅਦ ਚ ਲੈ ਕੇ ਆਉਂਗੇ, ਆਏ ਨਹੀਂ ਗੱਡੀ 'ਚ।
ਉਹ ਵੀ ਤੇ ਚੱਲ ਕੋਈ ਨੀ, ਰੰਗ ਰਹਿੰਦੇ ਤਾਂ ਇੰਨੇ ਹੀ ਲਿਆ ਤੇ ਬਥੇਰੇ ਤੈਨੂੰ ਗੱਗੇ ਨੇ।
ਬਾਕੀ ਰੰਗ ਕਰਨੇ ਨੂੰ ਵੀ ਰਹਿੰਦੇ ਤੇ ਉੱਥੇ ਭਾਈ ਦੇ।
ਜਾਂ ਗੇਟ ਗੂਟ ਲਾਇਆ, ਹੁਣ ਰੱਖਾਂਗੇ ਫੇਰ ਸ਼ਾਮ ਨੂੰ ਇਹਨੂੰ। ਲਓ ਜੀ, ਹੁਣ ਇਹਨਾਂ ਦੀ ਗਮਲੇ ਰੱਖਣ ਦੀ ਤਿਆਰੀ ਹੈਗੀ, ਕਹਿੰਦੇ ਰੱਖਣੇ ਆ।
ਉਧਰ ਅਮਰੂਦ ਤੋੜਦਾ ਵੀਰਾ, ਸਾਨੂੰ ਵੀ ਲਿਆ ਵੀਰੇ ਤੋੜ ਕੇ ਖਾਈਏ।
ਕੋਈ ਨਹੀਂ ਤੋੜ ਲੈਣਾ ਦੇ ਉਹਨੂੰ। ਕਿੱਥੇ ਰੱਖੂੰਗਾ ਕਿਹੜੇ?
ਉਹਨਾਂ ਤੇਰੇ ਘਰਾਂ ਲੱਗੇ ਹੋਏ ਆ। ਦੇਖ ਹੈ ਦੀ ਗੱਲ ਜੀ
ਮਿਲੋ ਜੀ ਭਲਵਾਨ ਨੂੰ। ਕਿੱਦਾਂ ਦੇਤਾ ਇਹਨਾਂ ਨੇ ਲਾਤੀ ਦੁਕਾਨ
ਵਧੀਆ। ਹੁਣ ਗਮਲਿਆਂ ਬਿਨਾਂ ਕਾਹਦਾ ਘਰ ਆ?
ਉੱਪਰ ਵੀ ਮਿੱਠੂ ਬੜਾ ਰੌਲਾ ਪਾਉਂਦਾ,
ਇਹ ਨਹੀਂ ਪੈਂਦਾ ਹੈਗਾ ਇਹਦਾ ਰੋਜ਼
ਪੈਂਦਾ ਨਹੀਂ। ਇਹ ਗਰਜਨੇ ਵਾਲਾ ਹੀ ਆ,
ਕੱਦਾ ਰੌਲਾ ਪੈਂਦਾ,
ਰੋਜ਼ ਹੀ ਰੌਲਾ ਪਾਉਂਦਾ ਇਹ ਤਾਂ।
ਇਹ ਗਰਜਨੇ ਵਾਲਾ ਹੀ ਆ।
ਰੋਜ਼ ਅੱਧਾ ਘੰਟਾ ਕੇ ਦੋ ਵਜੇ ਤੱਕ ਹੋਰਦਾ।
ਅੱਧਾ ਘੰਟਾ ਹੋ ਗਿਆ ਰੌਲਾ ਪੈਂਦੇ ਨੂੰ।
ਹੂੰ
ਮੈਂ ਤਾਂ ਏਸੀ ਬੰਦ ਕਰਕੇ ਬਾਹਰ ਨਿਕਲਿਆ, ਮੈਂ ਕਿਤੇ ਮੀਂਹ ਆ ਜਾਊਗਾ।
ਕੱਦਾ ਗਰਜਣ ਲੱਗਿਆ, ਮੈਂ ਵੀ ਦੇਖਦਾ।
ਹੁਣ ਇਹ ਉਰੇ ਕਿੰਨੇ ਕਰ ਸਾਰੇ ਰੱਖ ਦੇਣੇ ਉਰੇ?
ਪਤਾ ਨਹੀਂ ਆਪੇ ਰੱਖੀ ਜਾਣੇ ਨੇ ਜਿੱਥੇ ਰੱਖਣੇ ਆ।
ਕਿਹੜੇ ਹਿਸਾਬ ਨਾਲ ਰੱਖਾਂ? ਐ ਇੱਥੇ ਰੱਖਾਂ ਕਿ ਇੱਥੇ ਰੱਖਾਂ? ਇੱਕ ਡੱਬਾ ਛੱਡ ਕੇ।
ਇੱਕ ਇੱਕ ਡੱਬਾ ਖਾਨਾ, ਇੱਕ ਇੱਕ ਡੱਬਾ ਛੱਡ ਦੇ।
ਇੱਕ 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 ਰੱਖ, ਇੱਕ ਦੂਆ ਇੱਕ ਦੂਆ।
ਨਹੀਂ, ਕਿ ਐਂ ਰੱਖਾਂ
ਨਹੀਂ ਹੋਰ
ਦੇਖ ਲੈ ਜਿੱਕਣਾ ਤੈਨੂੰ ਲੋਟ ਆ ਬਾਈ।
ਇੱਕੇ ਰੰਗ?
ਦੁਬਾਰਾ ਚੱਕ ਲਈ ਇਹਨਾਂ ਨੂੰ, ਕਿਹਾ ਖਾਲੀ ਹੋ ਆ
ਪਹਿਲਾਂ ਤਾਂ ਰੇੜਾ ਮਿੱਟੀ ਦਾ ਚਾਹੀਦਾ ਵਿੱਚ ਲਾਉਣ ਨੂੰ।
ਰੇੜਾ। ਹਾਂ, ਰੇੜਾ ਮਿੱਟੀ ਤੇ ਲਿਆਉਣਾ ਪੂਰਾ।
ਇਹ ਕਿੱਥੇ ਲਿਆਊਗਾ ਹੁਣ? ਖੇਤਾਂ 'ਚ ਵੀ ਜੀਰੀ ਲਾਤੀ।
ਉਹ ਪਿੱਛੇ ਟੋਆ ਪੱਟੂਗੇ
ਉਹ ਪਿੱਛੇ
ਵਧੀਆ ਵਧੀਆ ਮਿੱਟੀ ਪਾਈ ਵਿੱਚ,
ਜਿਹੜਾ ਭਰਤ ਪਾਇਆ ਵਾ, ਉਹ ਮਿੱਟੀ ਸੋਹਣੀ ਆ ਹੁਣ।
ਪਿੱਛੇ ਵਾਲੀ ਵਧੀਆ ਮਿੱਟੀ ਆ।
ਬੂਟਾ ਸੁੱਕਦਾ ਨਹੀਂ ਫਿਰ।
ਉਹ ਬਸ ਜਿਹੀ ਜੀ ਹੈਗੀ ਉਹੀ ਜੀ ਪਾ ਦੇਣੀ। ਹੁਣ ਕਰੀਏ ਕਿਆ? ਲੈ
ਠੀਕ ਹੈ ਜੀ,
ਹੁਣ ਲਾ ਲੈ ਰੱਖ ਸਾਰੇ, ਅਲੱਗ ਅਲੱਗ ਰੱਖ, ਇੱਕ ਦੂਆ ਰੱਖ, ਇੱਕ ਦੂਆ।
ਦੱਸੋ।
ਮੈਂ ਥੋੜਾ ਦੱਸਣਾ, ਤੈਂ ਰੱਖਣੇ, ਜਿੱਦਾਂ ਤੇਰਾ ਦਿਲ ਕਰਦਾ ਰੱਖ ਲਾ, ਸਾਨੂੰ ਕੋਈ ਡਾਊਟ ਨਹੀਂ ਹੈਗਾ।
ਮੈਂ ਤਾਂ ਤੁਹਾਡੀ ਰਾਏ ਲੈ ਰਿਹਾ, ਰਾਏ ਦਊਂਗੇ
ਤੈਨੂੰ ਕਿਹਾ ਤਾਂ ਹੈਗਾ ਵੀ ਚਾਹੇ ਦਸ ਵਾਰੀ ਰੱਖ ਲੈ, ਫੇਰ ਚੱਕੀ ਜਾਈ। ਉੱਥੇ ਗਿਆ ਇਹ ਜਿਹੜੇ ਮਿੱਟੀ ਪਾਈ ਵੀ ਨਾ ਚ
ਤਾਂ ਵੀ ਰਾਏ।
ਇੰਨੇ ਫੁੱਲ ਵੀ ਲਿਆਏ ਲਾਉਣ ਨੂੰ।
ਫੁੱਲ ਤਾਂ ਇੱਕ ਵੀ ਨਹੀਂ ਲੈਂਦਾ ਹਲੇ।
ਫੇਰ ਗਮਲਿਆਂ ਨੇ ਹੁਣ ਕਿਤੇ ਪਾਣੀ ਪਾ ਕੇ ਰੱਖਣਾ।
ਅਜੇ ਤਾਂ ਗਮਲੇ ਆਏ ਆ ਇਕੱਲੇ,
ਕੋਈ ਨਹੀਂ, ਫੁੱਲ ਵੀ ਆ ਜਾਣਗੇ।
ਫੁੱਲ ਆਉਣੇ ਆ ਹਲੇ।
ਫੁੱਲ ਪਰ ਸਿਆਲ 'ਚ ਜ਼ਿਆਦਾ ਹੁੰਦੇ ਆ, ਗਰਮੀ 'ਚ ਫੁੱਲ ਵੀ ਘੱਟ ਹੁੰਦੇ ਆ।
ਚੱਲ ਇਹਨਾਂ ਨੂੰ ਚੌ ਪੂਰਾ ਕਰ ਲੈਣ ਤੇ
ਵਧੀਆ ਰੋਜ਼ ਪਾਣੀ ਪਾਇਆ ਕਰੂਗਾ ਹੁਣ।
ਦੇਖੂਗੇ ਕਿਹੜੇ ਨੇ ਪਾਉਣਾ ਪਾਣੀ ਇਹਨਾਂ 'ਚ।
ਬਾਜੇ ਸੁੱਕ ਗਏ ਜਿਹੜੇ ਡੰਡਾ ਚੱਕ ਲਈ ਜੇ।
ਹੁਣ ਕੱਲ ਨੂੰ ਨਦੀ ਨੂੰ, ਦਰਿਆ ਨੂੰ ਜਾਣ ਦੀ ਸਲਾਹ ਏ।
ਹੂੰ, ਉਹ ਪੱਥਰ ਲਿਆਉਣੇ।
ਪੱਥਰਾਂ ਦਾ ਰੇੜਾ ਭਰ ਕੇ ਲਿਆਈਏ ਇੱਕ।
ਹੂੰ, ਲੈ ਮੈਂ ਕੀ ਕਰਨੇ ਆ, ਤੂੰ ਲਿਆ।
ਲਿਆਉਣੇ ਆ? ਪੁੱਛ ਲੈ ਘਰਦਿਆਂ ਨੂੰ, ਭਾਬੀ ਤਾਂ ਕਹਿੰਦੀ ਸੀ ਲਿਆਉਣੇ ਆ।
ਅੱਛਾ, ਲਾਗ ਲਾਗ ਲਾ ਦੇ ਮੈਂ ਕਹਿੰਦਾ।
ਉਹ ਸਾਰੇ ਦੇ ਲਾਗ ਲਾਗ ਲਾ ਦੇਣੇ ਆ ਕਿਆਰੀ ਦੇ ਦੁਆਲੇ, ਇੱਥੇ ਵੀ ਐਂ ਲਾ ਦੇਣੇ ਇਹਦੇ ਉੱਪਰ।
ਹੂੰ, ਐ ਤਾਂ ਕਿੱਟ ਜੀ ਵੀ ਆਉਂਦੀ ਆ
ਐਂ ਤਾਂ ਬਹੁਤ ਚੀਜ਼ਾਂ ਆਉਂਦੀਆਂ।
ਬਣੀ ਬਣਾਈ
ਪੱਥਰ ਵਧੀਆ ਲੱਗਦੇ, ਉਹ ਰੰਗ ਕਰਦੇ।
ਨਾ, ਬਣੀ ਬਣਾਈ ਇੱਟ ਵੀ ਆਉਂਦੀ ਆ।
ਉਹ ਪੱਥਰ ਉਹ ਵੀ ਵੈਸੇ ਜੇ ਰੰਗ ਵੀ ਨਾ ਕਰੀਏ ਉਹ ਸੋਹਣੇ ਲੱਗਦੇ ਆ ਰੰਗ ਤੋਂ ਬਿਨਾਂ ਵੀ।
ਪੱਥਰ ਦਾ ਸਾਈਜ਼ ਲੱਭਣਾ ਪੈਣਾ ਉੱਥੇ।
ਬਹੁਤ ਢੇਰ ਲੱਗਿਆ ਪਿਆ ਦਰਿਆ 'ਚ ਬਾਗ।
ਛੋਟੇ ਛੋਟੇ ਪੱਥਰ ਲਿਆ ਦੇ,
ਹਾਂ, ਛੋਟੇ ਛੋਟੇ
ਹੁਣ ਦੱਸੋ ਜੀ, ਉਹ ਪੁੰਜੇ
ਬਹੁਤੇ ਬੜੇ ਨਾ ਲਿਆ।
ਬਸ ਤੈਂ ਰੱਖਣੇ ਆ, ਜਿੱਥੇ ਮਰਜ਼ੀ ਰੱਖ ਲੈ। ਤਾਂ ਤੁਸੀਂ ਆਏ ਆਏ ਜਿਕਣਾ ਵੇਚਣੇ ਹੁੰਦੇ ਆ। ਉਹ ਉਹ ਅਜੇ ਪੁੱਛਦਾ ਕਿੱਥੇ ਰੱਖਣੇ।
ਜਦ ਤੱਕ ਸੌਦੇ ਹੀ ਮਾਰ ਲੈ, ਉਹ ਪੁੱਛ ਲੈ ਕਿਸੇ ਨੇ ਲੈਣੇ ਆ।
ਹਾਂ,
ਸੌ ਰੁਪਏ ਦਾ ਵੇਚੂੰਗਾ, ਸੌ ਰੁਪਏ ਦਾ ਇੱਕ।
ਉਹ ਤਾਂ ਹੀ ਫਾਇਦਾ ਫਿਰ।
ਰੱਖਦੇ ਰੱਖਦੇ ਫਿਰ ਮਿੱਟੀ ਵੀ ਪਾ ਇਹਨਾਂ 'ਚ ਕੱਲ ਨੂੰ। ਫਿਰ ਮਿੱਟੀ ਪਾ ਕੇ ਛੱਡੇ ਨੇ, ਕੱਖ ਕੁੱਖ ਜੰਮਿਆ ਆਊ,
ਤੈਨੂੰ ਮੈਂ ਵੀ ਰੇੜਾ ਮਿੱਟੀ ਦਾ ਹੋਣਾ ਤਾਂ ਭਰਨੇ ਆ।
ਕੱਖ ਕੁੱਖ ਜੰਮਿਆ ਆਊ ਜਿਹੜਾ ਹੋਊਗਾ।
ਰੇੜੀ ਰੂੜੀ ਉਹ ਭਰ ਲਿਆ ਕਰਨੀ।
ਹੁਣ ਉੱਧਰ ਵੀ ਇੱਕ ਦੂਏ ਰੰਗ ਦਾ ਰੱਖ, ਇੱਕ ਦੂਏ ਦਾ, ਨਾਲੇ ਥੋੜੇ ਦੂਰ ਦੂਰ ਤਾਂ ਰੱਖ।
ਫਿਰ ਕਿੱਥੇ ਪੂਰੇ ਹੋਣੇ ਜੇ ਦੂਰ ਦੂਰ ਰੱਖੂੰਗਾ?
ਹਾਂ,
ਨਾ, ਉੱਪਰ ਰੱਖਦੀ,
ਇੰਨੇ ਦਾ ਪਏ ਆ।
ਉੱਪਰ ਰੱਖਦੀ, ਉਹ ਦੇਖੋ ਉੱਪਰ ਗੈਲਰੀ 'ਚ ਰੱਖਦੀ, ਉਹ ਸਾਹਮਣੇ ਰੱਖਦੀ, ਉਹ ਦੇਖੋ ਉੱਪਰ।
ਉਹ ਸਾਹਮਣੇ ਰੱਖਦੀ, ਉਹ ਉਹ ਗੈਲਰੀ ਜਿਹਨੀ ਐ ਚ ਰੱਖਦੇ
ਇੱਥੇ ਰੱਖ ਦੂੰਗਾ ਚਾਰ, ਉੱਧਰ ਰੱਖ ਦੂੰਗਾ ਚਾਰ।
ਥੋੜੀ ਤੋਂ ਆਉਣ ਜੇ ਹੁਣ ਵੀ ਤੈਨੂੰ ਗਮਲੇ ਰੱਖਣ ਨੂੰ ਤਾਂ ਨਹੀਂ ਮਿਲਦਾ।
ਹਾਂ
ਰੱਖਦਾ ਉਹ ਸਿਰੇ ਵੀ ਤਾਂ ਮੈਂ ਪਾਣੀ ਪਾਉਣ ਕਿਹੜਾ ਜਾਊਗਾ
ਸਾਰੇ ਲੋਕਾਂ ਨੇ ਉੱਪਰ ਦੇਖਿਆ ਸ਼ਹਿਰੀਆਂ ਲਾਏ ਹੋਏ ਹੁੰਦੇ, ਬੇਲਾਂ ਜਿਹੀਆਂ ਵੀ ਸਿੱਟੇ ਹੋਏ ਹੁੰਦੇ, ਉਹ ਵੀ
ਉਹ ਵੀਰੇ ਇੰਨੇ।
ਹੂੰ
ਲਿਆਵਾਂਗੇ ਨਾ ਦੋ ਚਾਰ।
ਚਲੋ ਉਹ ਤਾਂ ਚੜਦੇ, ਆਪਾਂ ਤਾਂ ਚੜਦੇ ਪੈਂਦੇ
ਉਧਰ ਬਾਬਾ ਜੀ ਵੀ ਆ ਗਏ,
ਹੂੰ,
ਹਫਤੇ ਬਾਅਦ ਮਸਾ ਜਾ ਹੁੰਦਾ ਉੱਪਰ, ਕਿਹੜਾ ਜਾਊਗਾ?
ਇਹ ਟਰੈਕਟਰ ਤੋਂ ਲਿਆ।
ਲੰਘ ਗਿਆ। ਦਿੱਲੀ ਤੋਂ ਆ ਲਿਆ ਟਰੈਕਟਰ। ਬਾਪੂ ਦੇਖਤੇ ਨਾ ਜੀ ਸੇਲ। ਲਓ ਜੀ, ਬਾਪੂ ਵੀ ਪਹੁੰਚ ਗਏ।
ਵਾਹ
ਇਹ ਤਾਂ ਗਮਲੇ ਵੇਚਣ ਲੱਗ ਜਾਣ,
ਦੇ ਤਾਂ ਗਮਲੇ ਵੇਚਣੇ ਇਹਨਾਂ ਨੇ।
ਨਹੀਂ ਕੋਈ
ਗਮਲੇ ਵਾਲੇ ਵੇਚਣ ਲੱਗ ਜਾਣ।
ਉਹ
ਇੰਨੇ ਕਾ ਕਰਨੇ ਤੇ
ਪੁੱਛ ਇਹਨਾਂ ਨੂੰ, ਹਟੇ ਹੀ ਨਹੀਂ, ਹਜੇ ਤਾਂ ਹੋਰ ਆਉਣੇ ਕਹਿੰਦਾ।
ਉਹ ਇੰਨੇ ਕਾ ਕਰੂੰਗਾ ਇਹ?
ਲਿਆਉਣੇ ਆ, ਦੇਖੋ ਤੁਹਾਡੇ ਸਾਹਮਣੇ ਉਹ ਰੱਖ ਦੇਣਾ।
ਪਾਣੀ ਵੀ ਨਹੀਂ ਪਾਉਣਾ ਫਿਰ ਤਾਂ।
ਉਹੀ ਤਾਂ ਚੱਕਰ,
ਦੇਖ ਲਈ ਫਿਰ ਤੇਰੇ ਜੁੰਮੇ ਹੀ ਪੈਣੇ ਆ ਸਾਰੇ।
ਜੁੰਮੇ ਦੇ ਨਹੀਂ ਪੈਣੇ ਜਿਕਣਾ ਘਾਹ ਇਹਨਾਂ ਦੇ ਜੁੰਮੇ ਪੈਣਾ, ਹੁਣ ਖੁਰਚਣਾ ਵੱਢਣਾ ਸਾਰਾ ਕੁਝ ਕਰਨਾ।
ਮੈਂ ਇੰਨੇ ਟਾਈਪ ਦੇ ਫੁੱਲ ਵੀ ਨਹੀਂ ਮਿਲਦੇ ਤੈਨੂੰ।
ਦੋ ਤਰ੍ਹਾਂ ਦੇ ਲਾ ਦੇਣੇ ਇੱਕ ਦੋਹਾਂ ਚ।
ਬਸ ਠੀਕ ਆ।
ਬਣਾਤੀ ਦੀਵਾਲੀ ਵਾਂਗੂ ਦੀਵੇ ਰੱਖ ਤੇ।
ਮੋਟਾ
ਗਰੇ ਘੱਟ ਆ
ਕਿੰਨੇ ਕਿੰਨੇ ਆਏ ਇਹ?
ਬਾਹਰ, ਰੇਟ ਨਾ ਪੁੱਛੋ ਹੁਣ,
ਹੈ
ਕੰਮ ਕਾਰ ਦੀ ਡਿਟੇਲ ਨਾ ਪੁੱਛੀ, ਉਹ ਕੰਮ ਹੋ ਗਿਆ, ਰੇਟ ਨਾ ਪੁੱਛੀ।
ਰੇਟ ਨਾ ਪੁੱਛੋ। ਬਾ ਹੁਣ ਤਾਂ ਹੁਣ ਤਾਂ ਆ ਗਏ ਜਿੰਨੇ ਲਿਆਉਣੇ ਤੇ,
ਇੰਨੇ ਵੀ ਇੰਨੇ ਵੀ ਤਾਂ ਯਾਰ ਵਿਆਹ ਹੋ ਜੀ ਕਰਦਾ ਤਾਂ
ਦੇਖ ਲਾ
ਬਾਬਾ ਜੀ ਕਹਿੰਦਾ ਇੰਨੇ ਚ ਵਿਆਹ ਹੋ ਜੇ ਕਰਦਾ ਤਾਂ ਜਦ ਦੇ ਟਾਈਮ 'ਚ। ਦੇਖ ਲੈ,
ਜਦ ਦੇ ਟਾਈਮ ਵਿੱਚ ਸਾਡੇ ਦੱਸ।
ਜਿੰਨੇ ਦੇ ਗਮਲੇ ਆਇਆ ਹੁਣ
ਇਹ ਲਿਆਏ ਪੱਚੀ ਸੌ ਦੇ,
ਫਿਰ ਤਾਂ ਠੀਕ ਹੈ।
ਹਲੇ ਬੜੇ ਰਹਿੰਦੇ ਆ,
ਚਲੋ ਠੀਕ ਆ।
ਪੱਚੀ ਸੌ ਦੇ ਠੀਕ ਹੀ ਆ।
ਅਜੇ ਬੜੇ ਰਹਿੰਦੇ ਆ।
ਬੜੇ ਕਿ ਨੇ ਹੋਰ?
ਬੜੇ ਉਹ ਢੋਲ ਜਿਹੇ ਆਉਂਦੇ ਕੱਢੇ ਤੇ।
ਹੋਰ ਬੜੇ ਵੀ ਲੈ ਕੇ ਆਉਣੇ ਆ।
ਇਹ ਕਾਬਲ ਲੈਣੇ ਆ?
ਇਹ ਗੱਗੇ ਦੀ ਗੱਡੀ 'ਚ ਲਿਆਂਦੇ
ਗੱਡੀ 'ਚ ਲਿਆਏ ਤੇ
ਬਸ ਕਿੰਨੇ ਆ?
ਪੰਜਾਹ। ਗੜਕਦਾ ਤਾਂ ਬਥੇਰਾ।
ਪੰਜਾਹ ਰੁਪਏ ਦਾ। ਹਾਂ
ਹੈ, ਪੰਜਾਹ ਰੁਪਏ ਦਾ ਇੱਕ।
ਚਲੋ ਠੀਕ, ਲਾ ਲਓ ਭਾਈ, ਤਾਰ ਲਾ ਚੌ। ਪਾਣੀ ਪਾਉਣਾ ਪਏਗਾ ਨਾ ਫਿਰ ਹੁਣ, ਤੈਨੂੰ ਮਿਹਨਤ ਕਰਨੀ ਪੈਣੀ ਹੈ।
ਪਾਣੀ ਤਾਂ ਇਹਨੇ ਰੋਜ਼ ਮੰਗਣਾ ਗਰਮੀਆਂ 'ਚ, ਸਿਆਲ 'ਚ ਜੇ ਸਰਜੇ ਕਰਨਾ।
ਯਾਰ ਚ ਫਿਰ ਇਹਨੂੰ ਚੱਕਣਾ ਵੀ ਪਿਆ ਕਰਨਾ ਉਹ ਤੋਂ।
ਉਹ ਤਾਂ ਚੱਕਣੇ ਹੀ ਪੈਣੇ ਜਿਹੜੇ ਫੁੱਲਾਂ 'ਤੇ ਕੋਰਾ ਪੈਂਦਾ ਹੋਇਆ, ਉਹ ਤਾਂ ਚੱਕਣੇ ਪੈਣੇ ਆ। ਦੇਖੀ ਕਿਤੇ ਨਿਸ਼ਾਨਾ ਨਾ ਲਾ ਦੀ।
ਹੋਰ ਤਾਂ ਇਹਨਾਂ 'ਚ ਕਿਆ ਲੱਗਣਾ, ਫੁੱਲ ਫੁੱਲ ਦੇਖ ਵੀ ਕਿਹੜੇ ਕਿਹੜੀ ਨਰਸਰੀ ਚ ਲੈ
ਆਇਆ ਵੀ ਕਿੱਧਰ ਆ ਵੀਰੇ?
ਅਜਾ ਤਾਂ ਫੁੱਲ
ਬੂਟੇ ਲੈ ਲੈਣੇ ਤੇ ਫੁੱਲ ਜਿਹਦੇ ਗਮਲੇ ਲੈ
ਕਿੱਥੇ ਤੇ ਉਹਨਾਂ ਕੋਲ ਫੁੱਲ ਨਹੀਂ ਹੈਗੇ
ਉਹ ਨਹੀਂ, ਅਜਾ ਫੁੱਲ ਫੁੱਲ ਨਹੀਂ ਅਜਾ ਫੁੱਲ ਦਾ ਜਾਂ ਪਨੀਰੀ ਬੀਜ ਹੋਣੀ ਆ ਗਾਹਾਂ ਸਿਆਲ ਮਾ, ਸਿਆਲ ਮਾ।
ਹੈ ਨੀ। ਆਹ ਹੁੰਦੇ ਤਾਂ ਸਿਆਲ ਚ ਆ, ਨਵੰਬਰ ਦਸੰਬਰ ਚ ਹੁੰਦੇ ਫੁੱਲ ਤਾਂ।
ਹੁਣ, ਗਰਮੀ ਵੀ ਬਹੁਤ ਆ।
ਹਾਂ ਹੁਣ
ਇਹ ਤਾਂ ਹੈਗੇ ਆ, ਕੋਈ ਲਿਆਉਂਗੇ ਦੇਖ ਕੇ ਵਧੀਆ ਜੇ।
ਦੂਏ ਦਰਖਤ ਜੇ ਹੋਆ ਹੁਣ ਤਾਂ ਸਾਲ
ਥੋੜੇ ਹੁਣ ਤਾਂ ਕੁਛ ਨਹੀਂ ਹੈ।
ਉਹੀ ਜਿਹੇ ਲਾ ਲਾ ਦੋ ਉਹ ਵਧੀਆ ਲੱਗਦੇ।
ਉਹ ਵੀਰੇ ਇੱਕ ਵਾਰੀ ਗੇੜਾ ਮਾਰਿਆ ਆਵਾਂਗੇ ਨਰਸਰੀ 'ਚ।
ਉਹ ਜਿਹੜੇ ਦੋ ਲੰਬੇ ਜੇ ਹੈ
ਹੂੰ, ਉਹ ਚਾਹੇ ਐਉਂ ਲਾ ਦੇ ਧਰਤੀ 'ਚ।
ਇੱਥੇ ਲਿਆ ਕੇ ਲਾ ਦਿੰਦੇ ਉਹ ਵੀ।
ਹੂੰ, ਵਾਧੇ ਬਹੁਤ ਨਾਲ।
ਕਿਹੜੇ
ਉਹ ਫੁੱਲ ਖੜੇ ਜਿਹੜੇ ਮਿੱਠੂਆਂ ਦੇ ਸਾਹਮਣੇ, ਉਹ
ਇਹਦੇ ਨਾਲ ਦਾ ਫਲਦਾਰ ਲਾ ਦੇ।
ਲੈ ਫਲ ਵਾਲਾ ਮੋਟਰ 'ਤੇ ਥੋੜੇ ਲੱਗੇ ਵੇ ਫਲ।
ਫਲ ਤਾਂ ਲਾਉਣ ਨਹੀਂ ਦਿੱਤੇ ਇਹਨਾਂ ਨੇ।
ਆ ਵੀਰੇ ਨੇ ਉਹ ਕਰਾਏ ਆ,
ਮੋਟਰ ਪਰ ਮਿਲਦਾ ਤਾਂ ਹੈ ਨਹੀਂ ਕੋਈ।
ਲੈ ਬਾਰਾਂ ਅੰਬ ਖੜੇ ਮੋਟਰ ਪਰ,
ਹਾਂ
ਤਾਂ ਫੇਰ
ਹੁਣ ਹੋਰ ਦੱਸ ਜੇ ਹੋਰ ਅੰਬ ਲਾਈ ਜਾਂਦੇ ਆ।
ਮੈਂ ਤਾਂ ਕਹਿੰਦੇ ਨਹੀਂ ਲਾਉਣੇ ਆ।
ਉੱਥੇ ਫਿਰ ਉਧਰ ਬਾੜੇ ਚ ਲਾਉਣੇ, ਬਾੜੇ ਚ
ਬਾਬਾ ਜੀ ਦਾ ਲਾਈ ਜਾਂਦਾ ਬਾੜੇ ਚ ਅੰਬ, ਬਾਰਾਂ ਖੜੇ ਮੋਟਰ ਪਰ।
ਬਾਬੇ ਜੀ ਕਹਿੰਦੇ ਮੈਂ ਲਾਉਂਗਾ ਪੋਤਾ ਖਾਊਗਾ।
ਕਲਮੀ ਲਾਉਣੇ ਆ, ਬਾੜੇ ਚ ਲਾਉਣੇ ਆ ਕਲਮੀ ਅੰਬ
ਹਾਂ,
ਪੋਤਾ ਅੰਬੀ ਦੇ ਤੇ ਦੋ ਨੀ ਚੂਪ ਹੁੰਦੇ, ਖਾਣੇ ਪੋਤੇ ਨੇ।
ਲਾਉਣੇ ਆ, ਕਲਮੀ
ਇੱਕ ਅੰਬੀ ਦਾ ਚੁੱਪਦਾ ਨਹੀਂ ਤੂੰ।
ਹਾਂ,
ਮੈਂ ਤਾਂ ਚੁੱਪਦਾ ਹੀ ਨਹੀਂ, ਮੈਂ ਤਾਂ ਕਹਿੰਦਾ ਏ।
ਲੈ ਫੇਰ
ਕਲ ਕਲਮੀ ਸਾਰੇ ਸਾਰੇ ਬੂਟੇ ਲਾ ਦੇਣੇ ਜਿੰਨੇ ਵੀ
ਬਾਬ
ਹੁਣ ਕਿਹੜਾ ਸਵੇਰੋਂ ਕਿਹੜਾ ਲਾ ਕੇ ਆਏ ਤੁਸੀਂ ਉੱਥੇ?
ਹੈਗੇ ਫਲਦਾਰ ਬੂਟੇ, ਫਲਦਾਰ ਬੂਟੇ ਸਾਰੇ ਲਾਏ ਹੈ।
ਅੰਬ ਲਾ ਕੇ ਆਏ ਕਿ ਉਹ ਕਿੱਥੇ ਲਾਏ?
ਉਹ ਤੋਂ ਉੱਪਰ ਖੜੇ ਤੇ ਇੱਕ ਖੱਤੀ ਚ ਪੱਟ, ਉਹ ਪੱਟ ਕੇ ਮੋਟਰ ਪਰ ਲਾ ਕੇ ਆਇਆ।
ਉਹੀ ਤੈਨੂੰ ਕਹਿੰਦਾ ਜਿਹੜਾ ਖੱਤੀ 'ਚ ਖੜਾ ਉਹੀ ਪੱਟਿਆ। ਮੈਂ ਦੇਖ
ਉਹ ਕਿਹੜਾ ਕਿਹੜਾ ਉਹ
ਉਹ ਹੁਣ ਕਿਆ ਪਤਾ ਕਿਹੜਾ,
ਪਤਾ ਹੀ ਨਹੀਂ ਹੋਰ ਉਹਨੂੰ ਕਿਤੇ ਪਾਲੀ ਜਾਈਏ, ਜਦ ਉਹਨੂੰ ਫਲ ਲੱਗਣ ਦਾ ਟਾਈਮ ਆ ਫੇਰ ਫਲ ਨਾ ਲੱਗੇ।
ਫੇਰ ਦੂਆ ਹੀ ਹੋ ਗਿਆ ਚਾਰ ਵਾਲੀ, ਇਹ ਤੁਹਾਡੇ ਨਾਲ ਲੱਗਿਆ ਉਹ ਦੂਆ।
ਪਤਾ ਨਹੀਂ ਹੁਣ ਤਾਂ ਹੁਣ
ਉਹਨੂੰ ਕੋਈ ਚੂਪਦਾ ਨਹੀਂ ਦੇਖ ਲੈ, ਨਾਲ ਜਿਹੜਾ ਮੋਟਰ ਦੇ ਮੂਹਰੇ ਆ ਉਹਦੀ ਅੰਬੀ ਕੋਈ ਚੱਕਦਾ ਵੀ ਨਹੀਂ ਹੈਗਾ।
ਉਹੀ ਕੰਮ ਨਾ ਨਾ ਹੋਵੇ।
ਫੇਰ ਹੁਣ ਨੇੜੇ ਨੇੜੇ ਕਰਕੇ ਰੱਖਣ ਲੱਗ ਗਿਆ ਵੀ ਤਾਂ ਹੀ ਪੂਰੇ ਹੋਣੇ ਆ ਇਹ।
ਉਹ ਨਹੀਂ, ਉੱਪਰ ਰੱਖਦੀ, ਦੱਸਿਆ ਉਹ ਥੋੜੀ।
ਹਾਂ ਚੱਲ ਇਹਨੇ ਰੱਖ, ਕੋਈ ਨਹੀਂ, ਫਿਰ ਦੇਖਦੇ ਆ। ਅੱਛਾ ਜੀ ਨੂੰ ਹੋਰ ਚ ਕੀ ਹਾਲ ਆ?
ਹਾਂ, ਠੀਕ ਆ ਜੀ, ਅੱਛਾ ਠੀਕ ਹੈ ਜੀ, ਵਧੀਆ।
ਇਹ ਪੈਂਟਰ ਦਾ ਸੋਹਣਾ ਫਾਇਦਾ ਲਿੱਤਾ ਆਪਣੇ ਪਿੰਡ ਵਾਲਿਆਂ ਨੇ ਹੈ, ਬਣਾਤੀ ਐ ਟਰਾਲੀ
ਹੈਂ, ਹੋਰ ਹੋਰ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਚੰਗਾ ਲੱਗਿਆ ਹੈ ਬਣਾ ਕੇ ਦੇਖ ਕੇ ਰੰਗ ਵੀ ਵਧੀਆ ਹੈ।
Iffco ਨੈਨੋ ਡੀਏਪੀ ਤਰਲ ਹੈ। ਮੈਂ ਕਹਿੰਦਾ ਚੌਥੀ ਪੰਜਵੀਂ ਟਰਾਲੀ ਹੋਣੀ ਫੋਰਮੈਨ,
ਪੰਜਵੀਂ ਆ, ਉਹ ਪੰਜਵੀਂ।
ਇਹ ਪੰਜਵੀਂ।
ਉਹ ਪੰਜਵੀਂ ਆ।
ਹਾਂ
ਹਾਂਜੀ,
ਆ ਤੇਰੇ ਨਾਲੇ ਮਸ਼ਹੂਰੀ ਦੀ ਮਸ਼ਹੂਰੀ,
ਹਾਂ
ਉਹ ਮਸੂਰੀ ਵਾਸਤੇ ਹੀ ਹੁੰਦਾ ਜੀ।
ਉਹੀ ਕਹਿੰਦਾ ਮੈਂ ਮਸ਼ਹੂਰੀ ਵਾਸਤੇ ਆ।
ਹਾਂ
ਆ ਲਿਖਿਆ ਵਾ ਚਾਰ ਨੰਬਰ ਹੈ।
ਹਾਂ
ਚਾਰ ਹੀ ਹੋ ਗਿਆ, ਪੰਜਵੀਂ ਹੈ।
ਹਾਂ।
ਕਿਆ ਉਹਦਾ ਹੋਰ ਵੀ ਆ ਜਾਣੀ ਕੱਦੀ,
ਕੱਲ ਨੂੰ ਪੰਜ ਹੋਰ ਆਣੇ।
ਕੱਲ ਨੂੰ ਪੰਜ ਹੋਰ ਆਉਣੀ ਆ, ਉਰੀ ਆ ਫਿਰ ਤਾਂ।
ਮੈਂ ਕਿਹੜਾ ਆਵੇ ਵੀ ਕਰਦਾ।
ਨਾ ਮੈਂ ਤਾਂ ਕਰਿਆ ਵਾ ਉਹਨੂੰ, ਆਪੇ ਕਰਤਾ ਤਾਂ ਪਿਛਲੇ ਸਾਲ ਹੋਇਆ ਵਾ ਉਹਨੂੰ।
ਅੱਛਾ
ਚੱਲ ਸਾਫ਼ ਤਾਂ ਹੋ ਗਈਆਂ।
ਠੀਕ ਹੈ।
ਹੋ
ਬਾਹਰ ਖੜਦੀ ਨੇ, ਮੈਂ ਕਿਹਾ ਮਾੜਾ ਮੋਟਾ ਦੇਖੀ।
ਇੱਕ ਮਿੰਟ ਬੋਲੂੰਗਾ।
ਬਣਾਤੀ ਐਨ
ਅੱਜ ਕੱਲ੍ਹ ਕਹਿੰਦੇ ਘਰ ਤੇ ਗੰਗਾ ਆ ਗਈ, ਘਰ ਚੀਕਾ ਕਹਿੰਦੇ ਗੰਗਾ।
ਹੈ। ਹਾਂ ਹਾਂ, ਉਹ ਮੈਂ ਤਾਂ ਆਪ ਦੇਖਦਾ ਵੀ ਸਵੇਰ ਦੀ ਟਰਾਲੀ ਵੀ ਟਰਾਲੀ ਆਉਂਦੀ ਆ ਉਰੇ ਅੱਜ।
ਮੈਂ ਜੀ ਮੈਨੂੰ ਫੋਨ ਕਰਿਆ, ਉਹ ਕਹਿੰਦਾ ਲਿਆ ਅੰਕਲ ਜੀ, ਕਹਿੰਦਾ ਕਰਨੇ ਦੇ ਪੰਜ ਦੀਆਂ।
ਹਾਂ ਹਾਂ
ਮੈਂ ਇੱਕ ਮੈਂ ਪੰਜ ਨੂੰ ਕਿਹਾ ਹੋਇਆ, ਕਹਿੰਦਾ ਕੋਈ ਨਹੀਂ, ਕਹਿੰਦਾ ਤੂੰ ਲਿਆ।
ਹਾਂ ਆਹ ਲਿਆਈ ਚੱਲ ਗਿਆ।
ਮੈਂ ਲਿਆ ਫਿਰ
ਚੱਲ ਵਧੀਆ, ਜਿਹੜਾ ਸਾਲ ਦੋ ਸਾਲ ਕੱਢੂ ਉਹੀ ਬਹੁਤ ਆ।
ਮੈਨੂੰ ਪਤਾ ਨਹੀਂ। ਹਾਂ ਚੱਲ ਠੀਕ ਹੈ, ਮੈਂ ਕਹਿੰਦਾ
ਹੂੰ
ਕਿੱਦਾਂ ਰੰਗ ਕਰਾਉਣ ਨੂੰ ਕਰਦਾ ਰਿਹਾ, ਚੱਲ ਹੋ ਗਿਆ, ਕਰ ਦੂੰਗੇ ਇਹਨਾਂ ਨੇ ਮਰਮਰ ਲਿਆ ਕੇ ਕਾਲਾ ਦੂਆ ਕਰ ਦੂੰਗੇ।
ਹੂੰ ਹੂੰ
ਹੂੰ।
ਹਾਂ ਠੀਕ ਆ।
ਅੱਗੇ ਬਾਲਟੀ ਮੰਗਾ ਲੈਂਦਾ ਤਾ ਮੰਡੀ 'ਚ।
ਆ ਬਾਟੀ ਕੋਲ ਆਏ ਕਰਦੇ ਤੇ ਉੱਤੋਂ ਵਾਲਿਆਂ ਦੀ।
ਹਾਂ, ਉਹ ਇਹਨਾਂ ਦੇ ਉੱਤਮ ਵਾਲੇ ਦੀ ਵੀ ਇਹਨਾਂ ਦੇ ਆਉਂਦੇ ਤੇ ਆ ਜਿਹੜੇ ਰੇ ਉਹਦੇ ਵਾਲੇ ਆ, ਸੀਮਿੰਟ ਵਾਲੇ, ਅਬੂਜਾ ਵਾਲੇ।
ਹਾਂ ਅੰਬੂਜਾ ਵਾਲੇ। ਹਾਂ
ਹਾਂ, ਉਹਨਾਂ ਦਾ ਵੀ ਦੁੱਧ ਪੀਣੀਆਂ ਪੀਣੀਆਂ ਕਰਦਾ ਤਾਂ ਵੀ
ਲੈ ਜਾਓ ਅੰਕਲ, ਜੋੜ ਲਓ।
ਜੋੜ ਲੋ, ਕਹਿੰਦਾ ਹੋ ਗਈ ਰੈਡੀ ਸਟੇਡੀ ਗੋ।
ਇਹ ਕਰਦੇ
ਵਿੱਚ ਨਹੀਂ ਮਾਰਿਆ ਹੈ, ਮਸ਼ਹੂਰੀ ਬਾਰੇ ਬਾਹਰ ਆ,
ਬਾਹਰ ਮਾਰ।
ਬਾਹਰ ਬਾਹਰ।
ਵਿੱਚ ਆਪ ਮਾਰਦੀ। ਚੱਲ
ਹੂੰ
ਠੀਕ ਆ, ਵਿੱਚ ਤੇ ਵੀ ਊਂ ਵੀ ਟਰਾਲੀ ਆ ਮਾਰਦੀ ਕਾਲਾ ਰੰਗ
ਹੂੰ ਵਿੱਚ ਆਪ ਮਾਰ। ਹਾਂ, ਕਾਲਾ ਮਾਰ ਦੂੰ ਹੇਠਾਂ ਵੀ ਹਰੀ ਮਰ।
ਪਈਆਂ ਤਾਂ ਉੱਥੀ ਉੱਥੀ ਮਾਰਨਾ ਜਿੱਥੇ ਜਿੱਥੇ ਇਹਨਾਂ ਦੀ ਮਸ਼ਹੂਰੀ ਦੇਖਣੀ ਆ ਹੈ।
ਹਾਂ
ਸਹੀ ਗੱਲ ਆ। ਚੱਲ ਕੋਈ ਨਹੀਂ, ਇੱਥੇ ਬਾਅਦ ਹੋਰ ਕਿਹੜੇ ਪਿੰਡ ਜਾਣਾ ਹੁਣ? ਉੱਥੇ ਤੇ ਵੀ ਦਾਦੀ ਹੈ ਤੇਰਾ।
ਹੈਂ।
ਉਹਦੇ ਬਾਅਦ ਜਾਣਾ ਅਸੀਂ ਜੀ ਇੱਧਰ ਰੋਲ ਰੋਲੀ ਮਾਜਰਾ ਹੈ।
ਹਾਂ ਆ ਤੇਰੇ ਰੌਲੂ ਮੱਜਰਾ ਬਾ ਕਰੀ ਜਾਓ ਆਸ-ਪਾਸ ਜਿਹੜੇ ਹੈਗੇ ਨਵੇੜ ਦੋ।
ਹਾਂ, ਰੋਲੀ ਮਾਜਰਾ।
ਲੋ ਵੀ ਮਲਕੀਤ ਬਾਈ ਕੋਲ ਆਏ ਵੇ ਆ।
ਸਤਿ ਸ਼੍ਰੀ ਅਕਾਲ ਜੀ।
ਸ਼ਾਮ ਦਾ ਟਾਈਮ ਹੋ ਗਿਆ, ਅੱਜ ਲੇਟ ਹੋ ਗਏ ਮਹਿਫਲ ਨੂੰ।
ਲੇਟ ਤਾਂ ਹੈ ਹੋਣਾ ਹੀ ਆ ਤੁਸੀਂ, ਜੇ ਟਾਈਮ ਨਾਲ ਆਉਣਾ ਹੀ ਤੁਸੀਂ ਇੱਧਰ ਦੀਵਾ ਬਾਲਣਾ ਜੀ, ਤੁਸੀਂ ਆ ਜਾਂਦੇ ਫਿਰ।
ਅੱਜ ਉਹ ਅੱਜ ਰੋਪੜ ਗਏ ਵੇ ਤੇ ਪਹਿਲਾਂ ਗਮਲੇ ਲੈ ਕੇ ਆਏ, ਗੱਗੇ ਨੂੰ ਪੁੱਛ ਲਾ।
ਹਾਂ, ਕਿਆ ਰੁਪਏ ਮਿਲਿਆ?
ਗਮਲੇ ਹੀ ਗਮਲਾ ਕਰਤਾ ਅੱਜ ਪੰਜਾਹ ਰੁਪਈਏ,
ਠੀਕ ਹੈ, ਪੰਜਾਹ ਨੂੰ ਅਸੀਂ ਲਿਆਏ ਵੇ।
ਗਮਲੇ ਹੀ ਗਮਲਾ ਕਰਤਾ ਅੱਜ।
ਰੋਪੜ ਦਾ ਚਮਕੌਰ ਨੱਬੇ ਰੁਪਏ ਮੰਗੇ ਉਦਣ ਤੂੰ।
ਲੈ ਅਜੇ ਤਾਂ ਅੱਧੇ ਹਲੇ ਤਾਂ ਲੈ ਕੇ ਆਉਣੇ ਕੱਲ ਪਰਸੋਂ ਨੂੰ ਹੋਰ।
ਹਾਂ, ਮੈਂ ਕੋਲੋਂ ਪੁੱਛ ਕੇ ਆਏ ਤੇ ਠੀਕ ਆ। ਉੱਥੇ ਕਿੰਨੇ ਲਿਆ ਹੁਣ ਤੂੰ?
ਹਾਂ ਪੰਜਾਹ
ਗਮਲੇ ਹੀ ਰੱਖ ਦੂੰਗਾ ਹੁਣ ਸਾਰੇ ਪਾਸੇ,
ਆਈ ਤਾਂ ਮੈਂ ਕਰ ਦੂੰਗਾ, ਇਹਨੇ ਕਰਨੇ ਕੀ ਆ,
ਕਿਸੇ ਨੇ ਨਹੀਂ ਪੁੱਛਣਾ। ਇੱਕ ਵਾਰੀ ਸਾਡੇ ਉਦਣ ਲਿਆਂਦੇ ਅੱਧੇ ਮੈਂ ਕੋਈ ਲਾਏ ਉੱਪਰੇ ਪਏ ਆ, ਕੋਈ ਡੰਗਰ ਖੋਲ ਦਿੰਦਾ ਸੰਗਿਆ ਮਾਰ ਕੇ ਇੱਧਰ ਨੂੰ ਸੁੱਟਦਾ, ਕੋਈ ਇੱਧਰ ਨੂੰ ਸੁੱਟ ਦਿੰਦਾ।
ਉਕਣੇ ਪਏ ਆ। ਮੈਂ ਤਾਂ ਇੱਧਰ ਜਾਂ ਮੂਰੇ ਰੱਖਣੇ ਦਾ ਫਰਕ ਰਹਿਣਾ।
ਉਹ ਗਮਲੇ ਤਾਂ ਲਿਆਂਦੇ ਸਾਡੇ ਬੂਟੇ ਬਹੁਤ ਮਹਿੰਗੇ ਆ, ਫਿਰ ਵਿੱਚ ਜਿਹੜੇ ਲਾਉਣੇ ਆ ਸਦਾ, ਜਿਹੜੇ ਤਾਂ ਹੈਗੇ ਸਦਾ ਬਾਹਰ ਜੇ, ਉਹ ਥੋੜੇ ਮਹਿੰਗੇ ਆ, ਜਿਹੜੇ ਉਹਦੇ ਵਾਲੇ ਆ ਸਦਾ ਬਾਹਰ ਦੇ।
ਹੂੰ ਤੇ ਸਦਾ ਬਾਹਰ ਲਿਆਵੇ ਇੱਕ ਵਾਰੀ ਮਹਿੰਗੇ ਲੱਗ ਜੂ।
ਬਹੁਤ ਮਹਿੰਗਾ ਬੂਟਾ ਸਾਲਾ ਇਹਦਾ।
ਕਿੰਨੇ ਦਾ?
ਫਿਰ ਨਰਸਰੀ ਤੇ ਲਿਆਓ ਜਾ ਕੇ, ਇੱਥੇ ਤਾਂ ਮਹਿੰਗੇ ਦਿੰਦੇ ਆ, ਇਹ ਤਾਂ ਬਹੁਤ ਮਹਿੰਗਾ ਦਿੰਦਾ।
ਨਰਸਰੀ ਤੇ ਲਿਆਉਣੇ ਆ, ਉਰੇ ਨਹੀਂ ਲੈਣੇ ਹੈਗੇ।
ਫਿਰ ਸਾਨੂੰ ਮੈਨੂੰ ਵੀ ਲੈ ਜਲਦੀ ਨਾਲ।
ਚੱਲਾਂਗੇ ਨਰਸਰੀ ਤੇ ਲਿਆਉਣੇ, ਉੱਥੇ ਵੀ ਇਕੱਠਿਆਂ 'ਚ ਸਸਤੇ ਤਾਂ ਮਿਲੂਗੇ।
ਆਹੋ ਠੀਕ ਆ ਫਿਰ, ਇਹਨਾਂ ਤਾਂ ਮਹਿੰਗੇ ਦੇਣੇ ਆ।
ਇੱਥੇ ਤਾਂ ਬਹੁਤ ਮਹਿੰਗੇ ਦਿੰਦੇ ਮੈਨੂੰ ਪਤਾ। ਅੰਬ ਉਰੇ ਛੇ ਸੌ ਦਾ ਕਹੇ ਉਦਣ, ਉੱਥੇ ਮੈਂ ਸੌ ਰੁਪਏ ਦਾ ਲਿਆ।
ਹੋਰ ਫੇਰ ਦੱਸ, ਇੰਨਾ ਫਰਕ ਹੈ।
ਇੰਨਾ ਫਰਕ ਆ ਦੇ ਅੰਬ ਦਾ। ਕਹਿੰਦਾ ਬਾਈ ਕੁਆਲਿਟੀ, ਮੈਂ ਉੱਥੇ ਕਿਤੇ ਕੁਆਲਿਟੀ ਨਹੀਂ ਹੈਗੀ।
ਕੁਆਲਿਟੀ ਤੇਰੇ ਕੋਲ ਤਾਂ ਅਸੀਂ ਚੂਪ ਕੇ ਦੇਖ ਲਿਆ ਅੰਬ ਇੱਥੇ।
ਆਹ ਜਾਂ ਲੱਗੂਗੇ ਜਾਦੀਆਂ ਗੱਲਾਂ।
ਖਬਰ ਹੈ ਇੱਥੇ ਇੱਥੇ ਅੰਬ ਕਿਸੇ ਦੇ ਅੰਬ ਥੱਲੇ ਦੀ ਪੱਟ ਕੇ ਰੱਖੇ ਪਏ ਆ।
ਇਹ ਕਿਹੜੇ ਆਏ ਵੀ ਕੱਲ੍ਹ ਨੂੰ ਪਤਾ ਲੱਗ ਜਾਣਾ, ਸਾਲ ਦੋ ਸਾਲ ਚਾਰ ਸਾਲ ਨੂੰ ਪਤਾ ਲੱਗਣਾ।
ਨਾ ਠੀਕ ਹੈ ਗੱਲ। ਹਾਂ ਹੋਰ
ਮੀਂਹ ਦੇਖ ਲੈ ਗੜ ਗੜ ਕੇ ਕੋਲ ਤੇ ਮੁੜਦਾ।
ਮੈਂ ਕਹਿੰਦਾ ਵੀ ਸਿਰ ਪੇ ਘੋਰਦਾ ਰਿਹਾ ਅੱਜ।
ਆ ਮੋਟਰ ਦੇ ਗਾਂ ਪੈ ਲਿਆ।
ਤੁਹਾਡੇ ਚੌਲਾਂ ਚ ਦਮ ਨਹੀਂ ਤਾਂ ਲੈ।
ਮੈਂ ਸਿਰ ਪੇ ਘੋਰ ਇੱਥੋਂ ਦਾ ਇੱਥੇ ਜਿਹੜੇ ਆਏ ਘੋਰਦਾ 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 ਇੱਥੇ ਇਹਨੂੰ ਇੱਧਰ ਦਾ ਪੈ ਲਿਆ ਹੁਣ ਚੰਡੀਗੜ੍ਹ ਦੇ ਨੂੰ
ਹਾਂ ਆਏ ਗੜਕਦਾ ਤਾਂ ਦੇਖ ਲੈ ਤੂੰ।
ਮਾਸੜ ਦੀ ਮੋਟਰ ਜਿਹੜੀ ਉੱਥੇ ਪੰਜ ਮਿੰਟ ਤਕੜਾ ਪਿਆ ਮੀਂਹ ਪਿਆ ਉੱਥੇ।
ਫੇਰ
ਚੰਡੀਗੜ੍ਹ ਪਹਿਲੇ ਖਾਸ ਅੱਜ ਆਏ ਤਾਂ ਵੀਡੀਓ ਪਾਈ ਤੇ
ਪੈ ਲਿਆ ਹੋਣਾ ਬਾਈ। ਮੈਂ ਕਿਹਾ ਵੀ ਇੱਥੇ
ਚੰਡੀਗੜ੍ਹ ਦੂਰ ਹੈ,
ਆਹ ਮੋਟਰ ਦਾ ਮੈਂ ਤੈਨੂੰ ਮੰਨਦਾ
ਗੜ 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 ਹੋਈ ਹੋ ਗਈ।
ਮੋਟਰ ਤਾਂ
ਬਹੁਤ ਗੜਕੇ ਆ।
ਹੋਰ ਉਹ ਜਦ ਗੜਕਦਾ ਤਾਂ ਮੀਂਹ ਪੈਂਦਾ ਤਾਂ ਪੂਰਾ, ਉਹ
ਕਿਲੋਮੀਟਰ ਵੀ ਨਹੀਂ ਹੈ।
ਹਾਂ ਉਰੇ ਦੇ ਲੈ,
ਪੂਰੇ ਮਰਜ਼ੀ ਪੂਰ ਪਈ ਸਾਡੇ ਤਾਂ।
ਪੂਰ ਵੀ ਘੜੀ ਪਈ,
ਤੁਸੀਂ ਮਾਸੜ ਦੀ ਚੜੀ ਫਟਾ ਦੀ ਫੜ ਦੋ ਗਿੱਟ ਦੀ ਕਰ ਦੋ ਤਾਂ ਉਹਨੇ ਮੀਂਹ ਪੈਣ ਦੇਣਾ।
ਉਹ ਨਹੀਂ, ਅਸੀਂ ਤਾਂ ਹੁਣ ਬੇਨਤੀ ਕਰਤੀ ਉਹਨੂੰ, ਹੁਣ ਆਲੇ ਪੈਣ ਲੱਗ ਗਿਆ। ਹੁਣ ਜਿਹੜੇ ਉੱਧਰ ਬੈਠੇ ਹੋ ਸਾੜੀ ਕਰ ਦਵੇ, ਇੱਧਰ ਪੈ ਜਾਵੇ, ਹੈ ਕਿ ਨਹੀਂ?
ਲੈ
ਹੁਣ ਸਾਡੀ ਬੇਨਤੀ ਨਾਲ ਆਲੇ ਵਾਲੇ ਤਾਂ ਪੈਂਦਾ ਮੀਂਹ, ਸਾਡੇ ਨਹੀਂ ਪੈਂਦਾ। ਹੁਣ ਉਹ ਕਰਨ ਭਾਈ ਬਲ ਕੇ ਲੇਬਰ ਵੀ ਪੈ ਜਾਵੇ।
ਚਲੋ ਪਈ ਜਾਵੇ ਸਾਰੇ ਪਾਸੇ ਯਾਰ, ਕਾਲ ਤਾਂ ਬਹੁਤ ਮਾੜੀ ਚੀਜ਼ ਆ।
ਹੋਰ ਯਾਰ
ਜਿਹਨੂੰ ਜਿੰਨੀ ਲੋੜ ਆ ਉਹਨਾਂ ਹਰੇਕ ਜਗ੍ਹਾ ਪਾਈ ਜਾਵੇ ਰੱਬ ਬਸ। ਆਪਣੇ ਸੰਤਾਲੀ ਪਰਸੈਂਟ ਛਿਆਲੀ ਪਰਸੈਂਟ ਮੀਂਹ ਘੱਟ ਪਿਆ
ਹੋਰ ਕਿਆ, ਤੂੰ ਮੇਰੀ ਗੱਲ ਸੁਣ ਲੈ।
ਅੱਧਾ ਹੀ ਰਹਿ ਗਿਆ।
ਅੱਜ, ਸਰਵੇ ਆਇਆ ਪਤਾ ਛਿਆਲੀ ਪਰਸੈਂਟ ਮੀਂਹ ਘੱਟ ਪਿਆ ਪੰਜਾਬ 'ਚ, ਹਰਿਆਣੇ 'ਚ ਚੁਤਾਲੀ।
ਹਾਂ ਫੇਰ ਹੁਣ ਹੈ ਦੱਸਦਾ ਕੁਝ ਕਹਾਂ ਕਿ ਹੈ ਨਹੀਂ।
ਗਾਹਾਂ ਹੁਣ ਅੱਸੂ ਬਲੀਆ ਲੱਗੂਗਾ, ਜਾ ਕੇ ਦੇਖ ਲਈ ਤੂੰ, ਹਨੇਰੀ ਠਾਣਨੀ ਇਹਨੇ।
ਦੱਸਦਾ ਰੋਜ਼ ਐਵੇਂ।
ਦਾਦਾ ਤਾਂ ਰੋਜ਼ ਆ, ਅੱਸੂ ਬਲੀਆ ਪੈਣਾ ਹੁਣ।
ਉਹ ਤਾਂ ਸਾਲਾ ਖਰਾਬ ਹੈ ਫਿਰ,
ਉਹ ਤਾਂ ਫੇਰ ਹਇਓ ਖਰਾਬ ਆ,
ਉਹ ਖਰਾਬ ਹੈ ਫਿਰ ਬਾਈ।
ਉਹੀ ਪੈਣਾ ਤੂੰ ਦੇਖ ਲਈ ਹੁਣ ਜਿਹੜੇ ਹਾਲਾਤ ਆ ਇਹ, ਕਿਉਂਕਿ ਇਹਨੇ ਪੈਣਾ ਜ਼ਰੂਰ ਆ, ਅੱਸੂ ਬਲੀਆ ਪੈਣਾ ਜਾ ਕੇ ਦੇਖੀ।
ਉਧਰ ਧਾਨ ਪੱਕ ਜਾਣੇ, ਉਧਰ ਇਹਨੇ ਬਰਾਮ ਲੱਗ ਜਾਣਾ। ਹੂੰ ਹੋਰ ਕਿਆ, ਉਹ ਬੇਮੌਸਮਾ ਫਿਰ ਖਰਾਬ ਹੀ ਕਰਦਾ, ਬੇਮੌਸਮਾ ਖਰਾਬ ਕਰਦਾ, ਫੇਰ ਇਹਨੇ ਸਟਾਰਟ ਹੋਣਾ।
ਬੇਮੌਸਮ ਆ, ਖਰਾਬ ਕਰਦਾ ਪੱਕੀ ਵੀ ਫਸਲ ਨੂੰ। ਕਾਲ ਪੈ ਪੂਗੇ ਸੋਕਾ ਪੈ ਕੇ ਫੇਰ ਸਟਾਰਟ ਹੋਣਾ ਇਹਨੇ।
ਹਾਂ ਇਹਦਾ ਕੋਈ ਪਤਾ ਨਹੀਂ, ਮਹਾਰਾਜ ਨੂੰ ਪਤਾ ਹੈ ਵੀ ਕਾਦੇ ਨੇ।
ਪਤਾ ਤਾਂ ਮਹਾਰਾਜ ਨੂੰ ਇਹ ਆ, ਜੋ ਵੀ ਕਰਦਾ ਸਹੀਓ ਕਰਦਾ ਐ ਤਾਂ।
ਹਾਂ ਇੱਕ ਵਾਰੀ ਧਾਨ ਪੱਕੇ ਹੋਏ ਪਰ
ਹਾਂ ਮੁੰਜਰਾਂ ਬਥੇਰੀ ਵਾਰੀ ਵਢਾਈਆਂ।
ਮੁੰਜਰਾ ਵਢਾਈਆਂ ਆ ਚੋਈਆਂ ਦੀਆਂ ਮੁੰਜਰਾਂ ਡੁੱਬ ਲੈਂਦੇ ਸੀ ਪੱਕੇ ਵੇ ਧਾਨਾਂ ਪਰ।
ਹਾਂ ਮੁੰਜਰਾਂ ਵਢਾਈਆਂ, ਮੁੰਜਰਾਂ ਤੈਨੂੰ ਦਾਦਾ ਅਸੀਂ ਵਢਾਈਆਂ ਕਈ ਵਾਰੀ ਚੋਈ 'ਚ।
ਹਾਂ ਬਈ ਉਹੀ ਫੇਰ ਉਹੀ ਗੱਲ, ਹੁਣ ਜਿਹੜਾ ਹੁਣ ਨਹੀਂ ਪਏ ਨੇ ਗਾਹਾਂ ਤਾਂ ਕਰਨਾ ਦੇਖੀ ਤੂੰ।
ਸਾਰੇ ਜਿਹੜੇ ਘੱਟ ਪਿਆ ਐ ਥੋੜਾ ਵੀ।
ਨਹੀਂ, ਪੂਰੇ ਪੰਜਾਬ ਦੀ ਸਰਵੇ 'ਚ ਤਾਂ ਚਲੋ ਆਪਣੇ ਐ ਤਾਂ ਹੁਣ ਪੈ ਗਿਆ, ਕਿਤੇ ਇੱਧਰ ਪੈ ਗਿਆ, ਬਠਿੰਡੇ ਕਿ ਨਹੀਂ ਜ਼ਿਆਦਾ ਘੱਟ।
ਆਹੋ ਫਿਰ ਹੂੰ, ਉੱਧਰ ਜ਼ਿਆਦਾ ਘੱਟ ਹੈ ਨਾ।
ਹੂੰ
ਆਇਆ ਤੇਰਾ ਲੈਵਲ ਵੀ ਬਹੁਤ ਡਾਊਨ ਚਲੇ ਗਿਆ ਹੁਣ ਇੱਥੋਂ ਹਨਾ, ਜਦ ਪਾਣੀ ਗਈ ਧਰਤੀ 'ਚ।
ਬਹੁਤ ਜਾਣਾ ਬਾਈ ਪਾਣੀ ਜੇ ਜੇ ਆ ਗਿਆ ਖੇਤਾਂ ਨੂੰ ਨਿਕਲ ਰਿਹਾ, ਮੋਟਰਾਂ ਵੀ ਚੱਲੀਆਂ ਇਹ ਦਿਨਾਂ 'ਚ, ਮੋਟਰ ਆਪਾਂ ਕਿੱਥੇ ਚਲਾਉਂਦੇ ਅੱਗੇ, ਬਹੁਤ ਘਟਾ ਦਿੰਦੇ ਆ ਫੇਰ।
ਦੂਜੀਆਂ ਮੋਟਰਾਂ ਤਾਂ ਬੰਦ ਹੋ ਗਈਆਂ। ਜਿਹੜਾ ਇੰਜਣ ਉਂਜਣ ਚੱਲਦਾ ਮਾੜਾ ਮੋਟਾ ਉਹ, ਜਾਂ ਮੋਟਰਾਂ ਦੀ ਲਾਈਟ ਬੰਦ ਹੋ ਗਈ ਤਾਂ ਚੱਲਣਾ ਉਹਨੇ, ਉਹ ਵੀ ਪਾਣੀ ਕੁਛ ਨਹੀਂ ਕਰਦਾ, ਮਾੜਾ ਮੋਟਾ ਹੀ ਕੱਢਦਾ ਹੈ।
ਹੂੰ ਨਹੀਂ, ਆਪਾਂ ਬਹੁਤ ਘਟਾ ਦਿੰਦੇ ਅੱਗੇ ਮੋਟਰਾਂ ਦਾ ਟਾਈਮ।
ਫੇਰ ਹੋਰ
ਐਂ ਹੁੰਦਾ ਵੀ ਚੱਲ ਗੰਨਿਆਂ ਨੂੰ ਤਾਂ ਲੋੜ ਹੀ ਨਹੀਂ ਦੀ ਪੈਂਦੀ, ਕਦੇ ਲਾਇਆ ਹੀ ਨਹੀਂ।
ਹੋਰ
ਅੱਜ ਉੱਧਰ ਦਾ ਮਿਲਿਆ ਤਾਂ ਮੈਂ ਘਾਟ ਦਾ ਗੰਨੇ ਦਾ ਕਿਆ ਹਾਲ ਹੈ, ਕਹਿੰਦਾ ਬਹੁਤ ਬੁਰਾ ਹਾਲ ਹੈ ਇੱਧਰ ਨੂੰ ਤਾਂ।
ਉਹ ਹੋਣਾ ਹੀ ਹੈ, ਹੋਣਾ ਹੀ ਆ।
ਕਹਿੰਦਾ ਵੀ ਧਾਨਾਂ ਨੂੰ ਪਾਣੀ ਲਾਉਂਗੇ ਕਿ ਗੰਨਿਆਂ ਨੂੰ ਲਾਉਂਗੇ?
ਇੱਕ ਹੁਣ ਮੇਰੀ ਗੱਲ ਸੁਣ ਲੈ, ਹੁਣ ਪਾ ਗੰਨੇ ਲਾਉਂਗੇ, ਹੁਣ ਬੂਟੇ ਪਾਣੀ ਮੰਗਦੇ ਆ, ਬੂਟੇ ਨੂੰ ਹਵਾ ਦਾ ਡਰ ਲੱਗਦਾ। ਜੇ ਹਵਾ ਆ ਗਈ ਫਿਰ ਲਾ ਦੇਵਾਂ, ਛੱਡ ਦੇਵਾਂ ਕੱਲ ਨੂੰ, ਖੁੱਲਾ ਹੀ ਪੈਣਾ।
ਨਹੀਂ, ਪਾਣੀ ਤਾਂ ਲਾ ਦੇ, ਕੋਈ ਚੱਕਰ ਨਹੀਂ, ਬੂਟਿਆਂ ਨੂੰ ਤਾਂ ਲਾ ਦੇ, ਮੈਂ ਵੀ ਲਾਉਣਾ, ਛੱਡ ਦੇ। ਹੋਰ ਕੀ, ਬੂਟਿਆਂ ਨੂੰ ਤਾਂ ਲਾ ਦੇ, ਪਤਾ ਕਾਤੇ ਧਰਤੀ ਕੈੜੀ ਰਹੂਗੀ, ਜੇ ਪੋਲੀ ਧਰਤੀ 'ਚ ਪਾਣੀ ਲੱਗਦਾ ਫਿਰ ਜ਼ਿਆਦਾ ਗਿਰਦਾ।
ਹੂੰ ਫੇਰ ਤਾਂ ਹੋਰ ਕੰਮ ਕਰਦਾ, ਹੁਣੀ ਵੱਢਣ ਦਾ ਨੱਕਾ। ਰਾਤ ਨੂੰ ਲਾਉਣੀ, ਕੱਲ ਦਿਨ ਮਾਉਣੀ ਉੱਧਰ,
ਕੱਲ ਤਾਂ ਦਿਨ ਚ ਆਉਣੀ ਆ। ਹਾਂ, ਉਧਰ ਰਾਤ ਨੂੰ ਅੱਜ।
ਅੱਜ ਰਾਤ ਨੂੰ ਆਉਣੀ ਆ।
ਹਾਂ, ਨਹੀਂ ਵੀ ਕੱਲ੍ਹ ਨੂੰ ਰਾਤ ਨੂੰ ਆਉਂਗੀ, ਜੇ ਅੱਜ ਰਾਤ ਨੂੰ ਆਉਂਗੀ ਜਾਂ ਅੱਜ ਕਦ ਭੱਜੀ ਉੱਥੇ ਬਾਰਾਂ ਵਜੇ
ਫਿਰ ਤਾਂ ਫੌਜੀ ਦੇ ਖਿਲਾ ਦੇਵਾਂ ਪੈਪ। ਬਾਰਾਂ ਵਜੇ ਨਹੀਂ ਭੱਜੀ ਤਾਂ ਸਾਜਰੀ ਮੈਂ, ਹਾਂ ਬਾਰਾਂ ਵਜੇ ਭੱਜੀ ਆ।
ਉਧਰ, ਫਿਰ ਅੱਜ ਰਾਤ ਨੂੰ ਆਉਂਗੀ ਸਾਦੀ, ਜੇ ਅੱਜ ਨਹੀਂ ਤਾਂ ਕੱਲ੍ਹ ਨੂੰ ਰਾਤ ਨੂੰ ਆਉਂਗੀ ਬਾਈ, ਹੁਣ ਇਹ ਨਹੀਂ ਪਤਾ ਟਾਈਮ ਟੇਬਲ ਤੁਹਾਡਾ।
ਫਿਰ ਪੈਪ ਤਾਂ ਖਿਲਾ ਹੀ ਦਵਾਂ, ਨਹੀਂ ਆਟੋਮੈਟਿਕ ਲਾ ਦੇ ਪੈਪ, ਖੋਲ ਦੇ, ਠੀਕ ਨਹੀਂ ਗੱਲ?
ਹਾਂ, ਪੈਪ ਖਲਾ ਦੇ। ਹਾਂ, ਉੱਥੇ ਦਾ ਟਾਈਮ ਅੱਜ ਚੇਂਜ ਹੋ ਕੇ ਆ ਗਿਆ, ਦਸ ਵਜੇ ਦਾ ਆ ਗਿਆ ਆਪਣਾ ਪੀ ਐਸ ਟੀ ਸੀ ਦਾ ਕੱਲ੍ਹ ਨੂੰ ਦੁਪਹਿਰੇ ਦਸ ਵਜੇ ਦਾ।
ਲੈ ਫਿਰ ਉਹ ਮੈਂ ਫੌਜੀ ਨੂੰ ਹੁਣੀ ਫੋਨ ਮਾਰ, ਪਰ ਪੁੱਛ ਲੈਣ ਦੇ ਉਹਨੂੰ ਇੱਕ ਵਾਰੀ ਕਮਾਂਡਰ ਨੂੰ, ਕਿਤੇ ਕਹੇ ਵੀ ਤਾਂ ਪਾਣੀ ਛਡਾਤਾ ਓਏ, ਮੈਂ ਤਾਂ ਲਾਉਣਾ ਨਹੀਂ ਤਾਂ ਹਲੇ ਨਾ।
ਮਾਰ ਲਈ ਹੁਣ ਤੂੰ। ਆਹ ਮੈਂ ਤਾਂ ਲਾਉਣਾ ਨਹੀਂ ਤਾਂ
ਠੀਕ ਹੈ ਗੱਲ।
ਇਹਨੂੰ ਭਰਦੀ ਅੱਜ ਕੱਲ੍ਹ ਨੂੰ ਦਿਨ ਚ,
ਆ ਤਾਂ ਮੈਂ ਰਾਤ ਨੂੰ ਦੱਬਿਆ ਆਟੋਮੈਟਿਕ, ਹੁਣ ਚੱਕ ਦਵਾਂ ਬਸ ਫਿਰ
ਕੱਲ੍ਹ ਨੂੰ ਚੱਕ ਤੇ ਕੱਲ੍ਹ ਨੂੰ ਦਿਨ ਚ ਆਉਣੀ ਆ। ਆ ਵੀ ਸਕਦੀ ਤਾਂ ਘੰਟਾ ਦੋ ਘੰਟਾ, ਕੋਈ ਪਤਾ ਨਹੀਂ, ਪਰ ਉਹ ਟਾਈਮ ਕੱਲ੍ਹ ਨੂੰ ਦਿਨ ਦਾ।
ਫਿਰ ਦਿਨ ਮੈਂ ਹੀ ਭਰ ਦੂੰਗਾ ਜ਼ਰੂਰ, ਰਾਤ ਨੂੰ ਨੱਠੇ ਵਿੱਚ ਕਰਨੀ ਹੈ।
ਹੋਰ ਕਿਆ, ਉਹੀ ਤਾਂ ਚੱਕਰ ਆ।
ਹਾਂ, ਕੱਲ ਨੂੰ ਭਰ ਦੂੰਗੇ ਦਿਨ ਮੈਂ, ਕੱਲ ਨੂੰ ਭਰ ਗਿਆ, ਠੀਕ ਹੈ।
ਹੂੰ ਆਹੋ ਚੱਲ, ਧਾਨ ਤਾਂ ਛਾਲਾਂ ਮਾਰਦੇ ਜਾਂਦੇ ਆ ਰੇਹ ਪਾ ਪਾ ਕੇ ਧੱਕੇ ਗੱਲ।
ਹਾਂ ਤਾਂ ਹੁਣ ਮੈਨੂੰ ਪੰਡ ਵੀ ਜਗਾ ਦੇ, ਹੁਣ ਪੰਡ ਜਗਾ ਦੇ ਪੰਡ ਮੈਨੂੰ ਉੱਥੇ।
ਤੇਰਾ ਤੂੜੀ ਦਾ ਹੀਲਾ ਵੀ ਘਰਾਂ ਕਰਨਾ ਪੈਣਾ ਕੋਈ ਫੇਰ, ਇੱਕ ਤੇ ਪੰਦਰਾਂ ਵੀਹ ਪੰਡਾਂ ਇਕੱਠੀਆਂ ਸਿੱਟ ਲਓ
ਹੀਲਾ ਹੈਗਾ ਏ ਹੀਲਾ, ਨਜ਼ਾਰਾ ਜਾਂ ਨਹੀਂ ਆਉਂਦਾ ਇਕੱਠੇ ਕਰੀ ਜਾਂਦਾ, ਹੀ ਰੋਜ਼ ਨਾਲ ਲਿਬੜੀ ਆ, ਜਿਆਦਾ ਜ਼ਿਆਦਾ ਹੀ ਰੋਜ਼ ਨਹੀਂ ਲਿਬੜਦਾ, ਜਾਂ ਤਾਂ ਨਹੀਂ ਸਵਾਦ ਜਾਂ ਨਹੀਂ ਆਉਂਦਾ ਹੈਗਾ।
ਇਹਨੂੰ ਰੋਜ਼ ਤਾਜੇ ਤੂੜੀ ਦੀ ਹੱਥ ਪਈ ਵੀ ਕੱਖ ਵੀ ਤਾਜੇ, ਤੂੜੀ ਵੀ ਤਾਜੀ। ਚੱਲ ਠੀਕ ਆ ਫਿਰ, ਚੱਲੀਏ, ਚੱਕ ਲੈ ਫੋਨ ਹੁਣ।
ਚੱਲ।
ਚਲੋ ਠੀਕ ਆ ਜੀ।